Tiwana Radio ਦੇ ਸਤਿਕਾਰਯੋਗ ਸਰੋਤਿਓ, ਜਿਸ ਤਰ੍ਹਾਂ ਮਾਲਵਿੰਦਰ ਸਿੰਘ ਮਾਲੀ ਨੂੰ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਗਿਆ ਧਾਰਮਿਕ ਭਾਵਨਾਵਾਂ ਦੇ ਇੱਕ ਕੇਸ ਦੇ ਵਿੱਚ, ਉਸ ਸੰਬੰਧੀ ਮੈਂ ਮੈਂ ਪਰਸੋਂ ਵੀ ਜਿਸ ਤਰ੍ਹਾਂ ਜ਼ਿਕਰ ਕੀਤਾ ਸੀ ਕਿ ਚੰਡੀਗੜ੍ਹ ਜਾਣ ਦਾ ਪ੍ਰੋਗਰਾਮ ਬਣਾਇਆ ਸੀਗਾ ਉਸ ਦਿਨ ਧਰਨੇ ਦੇ ਦੌਰਾਨ, ਪਰ ਫਿਰ ਬਾਅਦ ਦੇ ਵਿੱਚ ਇੱਥੇ ਪਤਾ ਲੱਗਿਆ ਕਿ ਕੁਛ ਗੱਲਬਾਤ ਕੀਤੀ ਰਣਜੀਤ ਸਿੰਘ ਗਰੇਵਾਲ ਉਹਨਾਂ ਦੇ ਭਰਾ ਨਾਲ ਜਾਂ ਹੋਰਾਂ ਹਮਖਿਆਲ ਲੋਕਾਂ ਦੇ ਨਾਲ ਕਿ ਉਹਨਾਂ ਦੀ ਰਿਹਾਈ ਨੂੰ ਲੈ ਕੇ ਪਟਿਆਲਾ ਦੇ ਵਿੱਚ ਹੀ ਧਰਨਾ ਦੇਣ ਦਾ ਐਲਾਨ ਕਰ ਦਿੱਤਾ ਸੀ ਕਿਰਤੀ ਕਿਸਾਨ ਯੂਨੀਅਨ ਜਾਂ ਪੀ ਐਸ ਯੂ ਨਾਲ ਜੁੜੇ ਰਹੇ ਸਰ ਰਮਿੰਦਰ ਸਿੰਘ ਜਾਂ ਹੋਰ ਉਹਨਾਂ ਦੀ ਟੀਮ ਵੱਲੋਂ। ਤੇ ਕੱਲ੍ਹ ਫਿਰ ਜੋਗਿੰਦਰ ਸਿੰਘ ਉਗਰਾਹਾਂ ਧੜੇ ਵੱਲੋਂ ਵੀ ਜ਼ਿਲ੍ਹਾ ਪੱਧਰ ਤੇ ਧਰਨੇ ਦੇਣ ਦਾ ਐਲਾਨ ਕੀਤਾ। ਇਸ ਵਾਰੀ ਆਪਣੇ ਨਾਲ ਵਿਦਿਆਰਥੀ ਆਗੂ ਦੇ ਤੌਰ ਤੇ ਚਰਚਿਤ ਹੋਏ ਕਿਰਤੀ ਕਿਸਾਨ ਯੂਨੀਅਨ ਨਾਲ ਵਾਬਸਤਾ ਸਰ ਰਮਿੰਦਰ ਸਿੰਘ ਪਟਿਆਲਾ ਤੋਂ ਜੁੜੇ ਨੇ ਤੇ ਜਿਨ੍ਹਾਂ ਨਾਲ ਇਸ ਮੁਤਲਕ ਗੱਲਬਾਤ ਕਰਦੇ ਹਾਂ। ਰਮਿੰਦਰ ਜੀ, ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਟਿਵਾਣਾ ਭਾਜੀ, ਹੋਰ ਸੁਣਾਓ ਕੀ ਹਾਲ ਚਾਲ?
ਸਭ ਵਧੀਆ ਰਮਿੰਦਰ ਜੀ, ਸਭ ਵਧੀਆ। ਤੇ ਮਾਲਵਿੰਦਰ ਸਿੰਘ ਮਾਲੀ ਦੀ ਰਿਹਾਈ ਨੂੰ ਲੈ ਕੇ ਮੇਰੀ ਗੱਲਬਾਤ ਹੋਈ ਸੀ ਪਰਸੋਂ ਰਣਜੀਤ ਸਿੰਘ ਗਰੇਵਾਲ ਉਹਨਾਂ ਦੇ ਭਰਾ ਨਾਲ, ਉਹਨਾਂ ਨੇ ਉਹ ਦੱਸਿਆ ਸੀ ਕਿ ਤੁਸੀਂ ਪਲਾਨ ਕੀਤਾ ਸੀਗਾ ਵੀਹ ਤਰੀਕ ਦਾ, ਤੇ ਅੱਜ ਕਿਸ ਤਰ੍ਹਾਂ ਦਾ ਇਹ ਧਰਨਾ ਮੁਜ਼ਾਹਰਾ ਜਾਂ ਰੋਸ ਪ੍ਰਦਰਸ਼ਨ ਮੈਮੋਰੰਡਮ ਤੁਸੀਂ ਦੇਣਾ, ਉਸ ਤੇ ਚਰਚਾ ਕਰਿਓ। ਤੇ ਇਹ ਜਿਹੜੇ ਪੰਜਾਬ ਦੇ ਵਿੱਚ ਪ੍ਰੈਸ ਨੂੰ ਲੈ ਕੇ ਸਮੇਂ-ਸਮੇਂ ਹਾਲਾਤ ਬਣਦੇ ਆਏ ਆ, ਕਿੱਦਾਂ ਵੇਖਦੇ ਹੋ ਰਮਿੰਦਰ ਸਿੰਘ ਜੀ ਇਸ ਸਾਰੇ ਵਰਤਾਰੇ ਨੂੰ? ਜੀ।
ਦੇਖੋ ਭਾਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਅੱਜ ਦਾ ਹੈਗਾ ਇਹ ਜਮਹੂਰੀ ਅਧਿਕਾਰ ਸਭਾ ਦੀ ਪਟਿਆਲਾ ਇਕਾਈ ਨੇ ਇੱਕ ਪ੍ਰੋਟੈਸਟ ਰੱਖਿਆ, ਜਿਹਦੇ ਚ ਵੱਖ-ਵੱਖ ਅਸੀਂ ਜਥੇਬੰਦੀਆਂ ਨੇ ਸ਼ਾਮਲ ਹੋਣ ਦੀ ਹਾਮੀ ਭਰੀ।
ਹੂੰ ਹੂੰ
ਤੋਂ ਦਸ ਵਜੇ ਡਿਪਟੀ ਕਮਿਸ਼ਨਰ ਦਫ਼ਤਰ ਇਕੱਠੇ ਹੋਵਾਂਗੇ ਔਰ ਕੁਛ ਗੱਲ ਵੀ ਕਰਾਂਗੇ ਤੇ ਫਿਰ ਮੈਮੋਰੈਂਡਮ ਹੈ ਜਿਹੜਾ ਉਹਨਾਂ ਦੀ ਰਿਹਾਈ ਨੂੰ ਲੈ ਕੇ ਦੇਵਾਂਗੇ।
ਹੂੰ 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 ਹੂੰ
ਬੀਤੇ ਦਿਨੇ ਸਤਾਰਾਂ ਤਰੀਕ ਨੂੰ ਚੰਡੀਗੜ੍ਹ ਦੇ ਕਿਸਾਨ ਭਵਨ 'ਚ ਸੰਯੁਕਤ ਕਿਸਾਨ ਮੋਰਚੇ ਦੀ ਕੌਮੀ ਤਾਲਮੇਲ ਕਮੇਟੀ ਦੀ ਮੀਟਿੰਗ ਸੀ, ਜਿਹਦੇ 'ਚ ਟੌਪ ਚਾਲੀ ਜਿਹੜੇ ਕਿਸਾਨ ਆਗੂ ਸ਼ਾਮਲ ਹੋਏ ਸੀ। ਚਾਲੀ ਮੈਂਬਰੀ ਕਮੇਟੀ ਹੈ ਜਿਹੜੀ ਪਾਲਿਸੀ ਦਿਸ਼ਾ ਤੈਅ ਕਰਦੀ ਹੈ ਸੰਯੁਕਤ ਕਿਸਾਨ ਮੋਰਚੇ ਦੀ।
ਹੂੰ ਹੂੰ
ਤਾਂ ਉਸ 'ਚ ਵੀ ਮਾਲੀ ਸਾਹਿਬ ਦੀ ਗ੍ਰਿਫਤਾਰੀ ਦੇ ਨਿਖੇਧੀ ਕੀਤੀ ਗਈ ਹੈ ਤੇ ਉਹਨਾਂ ਦੀ ਰਿਹਾਈ ਦੀ ਮੰਗ ਹੈ ਜਿਹੜੀ ਉਹ ਕੀਤੀ ਗਈ ਹੈ।
ਹੂੰ ਹੂੰ
ਤੋ ਇਹ ਵਰਤਾਰੇ ਨੂੰ ਤਾਂ ਅਸੀਂ ਐਂ ਦੇਖਦੇ ਹਾਂ ਕਿ ਇੱਕ ਜ਼ੁਬਾਨਬੰਦੀ ਦਾ ਜਿਹੜਾ ਦੌਰ ਹੈ ਉਹ ਚੱਲ ਰਿਹਾ।
ਹੂੰ
ਡੈਮੋਕ੍ਰੈਟਿਕ ਸਪੇਸ ਹੈ ਜਿਹੜੀ ਜਮਹੂਰੀਅਤ 'ਚ ਸਰਕਾਰ ਦੀ ਆਲੋਚਨਾ ਜਾਂ ਸਰਕਾਰ ਦੀਆਂ ਨੀਤੀਆਂ ਤੇ ਕੋਈ ਪ੍ਰਤੀਕਰਮ, ਇਹ ਡੈਮੋਕ੍ਰੇਸੀ 'ਚ ਜਿਹੜੀ ਪ੍ਰੈਸ ਹੈ ਉਹ ਇੱਕ ਥੰਮ ਮੰਨਿਆ ਜਾਂਦੀ ਹੈ ਤੇ ਉਹਦਾ ਉਹਦਾ ਇਹ ਧਰਮ ਹੈ ਕਿ ਉਹ ਸਰਕਾਰ ਦੀਆਂ ਗਲਤ ਗੱਲਾਂ ਦੇ ਉੱਪਰ ਕੋਈ ਟੀਕਾ ਟਿੱਪਣੀ ਕਰੇ।
ਹੂੰ
ਤੋ ਅਸੀਂ ਇਹ ਦੇਖ ਰਹੇ ਹਾਂ ਕਿ ਇਸ ਦੇਸ਼ 'ਚ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਹ ਡੈਮੋਕ੍ਰੈਟਿਕ ਸਪੇਸ ਲਗਾਤਾਰ ਖੋਹਣ ਦੀਆਂ ਕੋਸ਼ਿਸ਼ਾਂ ਬਦਸਤੂਰ ਜਾਰੀ ਨੇ।
ਹੂੰ
ਸੈਂਟਰ 'ਚ ਜਿਹੜੀ ਗਵਰਨਮੈਂਟ ਆ ਉਹਦੀ ਤੀਜੀ ਟਰਮ ਹੈ, ਬੇਸ਼ੱਕ ਚਾਹੇ ਹੁਣ ਉਹ ਮਿਨੋਰਟੀ ਗਵਰਨਮੈਂਟ ਹੈ, ਪਰ ਜਿਹੜੀ ਜ਼ੁਬਾਨਬੰਦੀ ਦਾ ਅਮਲ ਉਹ ਲਗਾਤਾਰ ਜਾਰੀ ਹੈ।
ਹੂੰ ਹੂੰ ਹੂੰ
ਵਨ ਨੇਸ਼ਨ ਵਨ ਇਲੈਕਸ਼ਨ ਵਾਲਾ ਪ੍ਰੋਸੈਸ ਉਸੇ ਪਾਸੇ ਨੂੰ ਜਾਂਦਾ ਲੱਗਦਾ ਹੈਗਾ।
ਹੂੰ ਹੂੰ ਹੂੰ
ਤੋ ਪੰਜਾਬ 'ਚ ਵੀ ਜਿਹੜੀ ਸਰਕਾਰ ਹੈ ਲਗਭਗ ਉਸੇ ਦਿਸ਼ਾ ਤੇ ਮੂਵ ਕਰਦੀ ਲੱਗ ਰਹੀ ਆ ਕਿ ਆਪਣਾ ਵਿਰੋਧ ਆ, ਜਿਹੜਾ ਕੋਈ ਵੀ ਵਿਰੋਧੀ ਆ ਉਸ ਦੀ ਆਵਾਜ਼ ਨੂੰ ਇਸ ਤਰ੍ਹਾਂ ਦਬਾ ਦਿਓ ਔਰ ਇੱਕ ਝੂਠ ਦੇ ਜਿਹੜੇ ਅੰਕੜੇ ਨੇ ਉਹਨਾਂ ਦੇ ਸਹਾਰੇ ਜਿਹੜਾ ਉਹ ਰਾਜ ਕਰ ਲਓ, ਲੋਕਾਂ ਨੂੰ ਬੇਵਕੂਫ ਬਣਾ ਦਿਓ।
ਹੂੰ ਹੂੰ ਹੂੰ
ਔਰ ਜਿਹੜੇ ਰੌਸ਼ਨ ਦਿਮਾਗ ਆਦਮੀ ਹੁੰਦੇ ਨੇ ਜਾਂ ਇਸ ਤਰ੍ਹਾਂ ਸਮਾਜ ਨੂੰ ਕੋਈ ਆਪਣੀ ਗੱਲ ਰੱਖਣ ਵਾਲੇ, ਬੇਬਾਕ ਤਰੀਕੇ ਨਾਲ ਗੱਲ ਰੱਖਣ ਵਾਲੇ ਵਿਅਕਤੀ ਹੁੰਦੇ ਨੇ, ਉਹ ਰੱਖਦੇ ਆਏ ਨੇ, ਹੁਣ ਵੀ ਰੱਖ ਰਹੇ ਨੇ।
ਹੂੰ ਹੂੰ ਹੂੰ
ਮਾਲੀ ਸਾਹਿਬ ਨੇ ਉਸੇ ਪ੍ਰਸੰਗ 'ਚ ਇਹ ਗੱਲ ਰੱਖੀ ਹੈ।
ਹੂੰ
ਔਰ ਪਹਿਲਾਂ ਖਬਰ ਇਹ ਆਈ ਸੀਗੀ ਰਾਤ ਨੂੰ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਕਿ ਕੋਈ I T act ਤਹਿਤ ਉਹਨਾਂ ਨੂੰ, ਇਨਫੋਰਮੇਸ਼ਨ ਟੈਕਨੋਲੋਜੀ ਦੇ ਕੋਈ ਐਕਟ ਤਹਿਤ ਕੋਈ ਗ੍ਰਿਫਤਾਰੀ ਕੀਤੀ ਹੈ, ਤਾਂ ਜਦੋਂ ਸਵੇਰੇ ਐਫ ਆਈ ਆਰ ਲੋਕਾਂ ਦੇ ਹੱਥ ਆਈ ਹੈ ਤਾਂ ਫਿਰ ਪਤਾ ਲੱਗਿਆ ਕਿ ਧਾਰਮਿਕ ਭਾਵਨਾਵਾਂ ਭੜਕਾਉਣ ਦੀ।
ਹੂੰ ਹੂੰ ਹੂੰ
ਔਰ ਹਾਈ ਕੋਰਟ ਦੇ ਬੜੇ ਸੀਨੀਅਰ ਐਡਵੋਕੇਟ ਨੇ ਸਾਡੇ ਰਾਜਵਿੰਦਰ ਸਿੰਘ ਬੈਂਸ, ਉਹਨਾਂ ਨੇ ਇੱਕ ਆਪਣੇ ਇੰਟਰਵਿਊ 'ਚ ਇਸ ਐਫ ਆਈ ਆਰ ਦਾ ਵੀ ਜਿਹਨੂੰ ਕਹਿੰਦੇ ਤੀਲਾ ਤੀਲਾ ਕਰਕੇ ਰੱਖ ਦਿੱਤਾ ਕਿ ਆਫੈਂਸ ਕੀ ਹੈ।
ਹੂੰ ਹੂੰ ਹੂੰ
ਆਫੈਂਸ ਤਾਂ ਉਹ ਐਸਟੈਬਲਿਸ਼ ਵੀ ਨਹੀਂ ਹੁੰਦਾ ਜਿਹੜਾ ਜਿਹਨੂੰ ਕਹਿੰਦੇ ਹੁੰਦੇ ਨੇ ਵੀ ਜਿਸ ਤਹਿਤ ਇਹ ਪਰਚਾ ਕਰ ਦਿੱਤਾ ਗਿਆ ਹੈ।
ਹੂੰ
ਇਹ ਜਿਹੜੇ ਹੁਣ ਨਵੇਂ ਫੌਜਦਾਰੀ ਕਾਨੂੰਨ ਆਏ ਨੇ, ਭਾਰਤੀ ਨਿਆਂ ਸੰਹਿਤਾ ਤਹਿਤ ਇਹ ਪੁਰਾਣਾ ਦੋ ਸੌ ਪਚਾਨਵੇਂ ਹੈ ਧਾਰਮਿਕ ਭਾਵਨਾਵਾਂ ਭੜਕਾਉਣ ਵਾਲਾ, ਉਹ ਨਵੇਂ ਐਕਟ ਦੀਆਂ ਧਾਰਾਵਾਂ ਤਹਿਤ ਉਹਦੀ ਧਾਰਾ ਕੁਝ ਬਦਲੀ ਹੈ।
ਹੂੰ ਹੂੰ
ਉਹ ਹੌਲੀ ਹੌਲੀ ਸਾਡੇ ਮੂੰਹਾਂ ਤੇ ਜਾਂ ਹੌਲੀ ਹੌਲੀ ਸਾਡੇ ਚੀਜ਼ਾਂ ਸਾਡੇ ਕੋਲੇ ਜਿਹਨੂੰ ਕਹਿੰਦੇ ਵਾਹ ਵਾਸਤਾ ਹੋਵਾਂਗੇ ਅਸੀਂ ਉਹਨਾਂ ਨਾਲ, ਪਰ ਉਸ ਤਹਿਤ ਇਹ ਪਰਚਾ ਦੇ ਦਿੱਤਾ ਆ।
ਹੂੰ ਹੂੰ
ਉਹ ਇਹ ਇੱਕ ਕਿਸਮ ਦਾ ਜਿਹਨੂੰ ਕਹਿੰਦੇ ਨੇ ਵੀ ਵੀ ਗੈਰ ਜਮਹੂਰੀ ਅਮਲ ਹੈ। ਅਹ ਜੇ ਜੇ ਸਿਰਫ ਜਿਹੜੀ ਗੱਲ ਐਸਟੈਬਲਿਸ਼ ਹੀ ਨਹੀਂ ਹੁੰਦੀ, ਜਿਸ ਬੰਦੇ ਦਾ ਕੋਈ ਬਿਆਨ ਹੈ, ਉਹ ਪੁਲਿਸ ਨੂੰ ਸਰਕਾਰ ਦੇ ਇਸ਼ਾਰੇ ਤੇ ਕਾਹਲੀ ਸੀ ਵੀ ਕਿਸੇ ਤਰ੍ਹਾਂ ਕੋਈ ਪਰਚਾ ਬਣਾ ਕੇ ਮਾਲੀ ਸਾਹਿਬ ਨੂੰ ਅੰਦਰ ਦੇਣਾ, ਠੀਕ, ਕਿਉਂਕਿ ਉਹ ਸਰਕਾਰ ਦੀ ਜਿਹਨੂੰ ਕਹਿੰਦੇ ਨੇ ਕਿ ਜਿਹੜੇ ਕੁਛ ਇਸ ਤਰ੍ਹਾਂ ਦੇ ਚਲਮੇ ਜਿਹੇ ਜਿਹੜੇ ਐਲਾਨ ਨੇ ਜਾਂ ਜਿਹਨੂੰ ਕਹਿੰਦੇ ਨੇ ਵੀ ਜੁਮਲਾਬਾਜ਼ੀ ਹੈ, ਉਸ ਤੇ ਉਹ ਟਿੱਕਾ ਟਿੱਪਣੀ ਕਰਦੇ ਆ ਔਰ ਉਹ ਟਿੱਕਾ ਟਿੱਪਣੀ ਲੋਕਾਂ ਨੂੰ ਚੇਤਨਾ ਵੀ ਬਖਸ਼ਦੀ ਹੈ ਔਰ ਸਰਕਾਰ ਦਾ ਕੱਚ ਸੱਚ ਵੀ ਹੈ ਜਿਹੜਾ ਉਹ ਦੱਸਦੀ ਹੈ।
ਹੂੰ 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 ਹੂੰ
ਇਸ ਕਰਕੇ ਇਹ ਗ੍ਰਿਫਤਾਰੀ ਹੈ ਔਰ ਇਹ ਗ੍ਰਿਫਤਾਰੀ ਅਸੀਂ ਸਮਝਦੇ ਹਾਂ ਕਿ ਇਹ ਗਲਤ ਹੈ। ਸੰਯੁਕਤ ਕਿਸਾਨ ਮੋਰਚੇ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਇਹਦੀ ਨਿੰਦਾ ਵੀ ਕੀਤੀ ਹੈ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਵੀ ਕੀਤੀ ਹੈ, ਬੀਕੇਯੂ ਡਕੌਂਦਾ ਦੀ ਨਿੰਦਾ ਵੀ ਮੈਂ ਦੇਖੀ ਹੈ, ਬੀਕੇਯੂ ਰਾਜੇਵਾਲ ਦੀ ਵੀ ਦੇਖੀ ਹੈ, ਉਗਰਾਹਾਂ ਸਾਹਿਬ ਦੀ ਵੀ ਦੇਖੀ ਹੈ, ਸੰਯੁਕਤ ਕਿਸਾਨ ਮੋਰਚੇ ਦੀ ਕੋਆਰਡੀਨੇਸ਼ਨ ਕਮੇਟੀ ਨੇ ਖੁਦ ਨਿੰਦਾ ਕਰ ਦਿੱਤੀ ਹੈ। ਵੱਖ-ਵੱਖ ਜਥੇਬੰਦੀਆਂ ਇਸ ਮਾਮਲੇ 'ਚ ਨਿਖੇਧੀ ਕਰਨ ਆ ਰਹੀਆਂ ਨੇ ਔਰ ਕੁਝ ਜਥੇਬੰਦੀਆਂ ਵੱਖ-ਵੱਖ ਸਮੇਂ ਤੇ ਇੱਦਾਂ ਕੋਈ ਪ੍ਰਦਰਸ਼ਨ ਵੀ ਕਰ ਰਹੀਆਂ ਨੇ।
ਜੀ। ਹੂੰ ਹੂੰ
ਤੋ ਅੱਜ ਪਟਿਆਲੇ ਇਹ ਪ੍ਰਦਰਸ਼ਨ ਹੋਣਾ, ਦਸ ਵਜੇ ਦਾ ਟਾਈਮ ਹੈ। ਮੈਂ ਤਾਂ ਹੀ ਤੁਹਾਨੂੰ ਜਦੋਂ ਤੁਸੀਂ ਮੈਨੂੰ ਪੁੱਛਿਆ ਸੀ ਵੀ ਕਿੰਨੇ ਵਜੇ, ਮੈਨੂੰ ਐ ਸੀ ਵੀ ਕਿਤੇ ਉਸ ਸਮੇਂ ਦੌਰਾਨ ਨਾ ਵਿੱਚ ਤੁਸੀਂ ਰੱਖ ਲਓ ਤਾਂ ਫਿਰ ਉਹਦੇ 'ਚ।
ਹੂੰ ਹੂੰ ਨਹੀਂ ਨਹੀਂ ਨਹੀਂ, ਆਪਣਾ ਰੇਡੀਓ ਦਾ ਤਾਂ ਇਹ ਆਰਾਮ ਹੈ, ਤੁਸੀਂ ਜਾਂਦੇ ਜਾਂਦੇ ਕਿਤੇ ਵੀ ਕਰ ਲੈਂਦੇ ਹੋ। ਖੈਰ, ਇਸ ਤਰ੍ਹਾਂ ਰਵਿੰਦਰ ਸਿੰਘ ਜੀ, ਜਿਹੜਾ ਇਹ ਸਿਲਸਿਲਾ ਹੈ, ਤੁਸੀਂ ਵੇਖੋ ਕਿ ਇੱਕ ਪੋਲੀਟੀਕਲ ਪਾਰਟੀ ਦਾ ਜਿਹੜਾ ਇੱਕ ਮੈਂਬਰ ਹੈ, ਸੰਵਿਧਾਨਕ ਅਹੁਦੇ ਤੇ ਹੈ, ਗਊ ਰੱਖਿਆ ਬੋਰਡ ਦਾ ਮੈਂਬਰ ਹੈ ਅਮਿਤ ਜੈਨ, ਪ੍ਰਾਪਰਟੀ ਡੀਲਰ ਹੈ ਤੇ ਨਾਲ ਮੀਡੀਆ ਆਦਿ ਵੀ ਉਹ ਚਲਾਉਂਦਾ ਦੱਸਿਆ ਜਾ ਰਿਹਾ ਕਿ ਜਿਸ ਤਰ੍ਹਾਂ ਉਹਨਾਂ ਨੇ ਪਾਇਆ ਸੀਗਾ ਮਾਣਿਕ ਗੋਇਲ ਹੋਰਾਂ ਨੇ ਕਿ ਉਹ ਇੱਕ ਚੈਨਲ ਵੀ ਚਲਾਉਂਦਾ, ਬੋਗਸ ਚੈਨਲ ਸ਼ਾਇਦ ਚਲਾਉਂਦਾ ਤੇ ਸਰਕਾਰ ਤੋਂ ਐਡਵਰਟਾਈਜ਼ ਵੀ ਲੈਂਦਾ। ਸੋ ਇਸ ਤਰ੍ਹਾਂ ਜਿਹੜੇ ਮੀਡੀਆ ਅਦਾਰਿਆਂ ਦੇ ਨਾਂ ਤੇ ਕੰਮ ਕਰਦੇ ਲੋਕ ਨੇ, ਵੈਸੇ ਪਿਛਲੀਆਂ ਸਰਕਾਰਾਂ ਸਮੇਂ ਵੀ ਆਪਾਂ ਬਹੁਤ ਸਾਰੇ ਵੇਖਿਆ ਕਿ ਬਹੁਤ ਸਾਰੇ ਜਿਹੜੇ ਮੁਲਾਜ਼ਮ ਨੇ ਸਰਕਾਰਾਂ ਦੇ, ਉਹਨਾਂ ਨੇ ਆਪਣੇ ਚੈਨਲ, ਵੈਬਸਾਈਟਾਂ ਬਣਾਈਆਂ ਹੋਈਆਂ ਨੇ ਜਿੱਥੋਂ ਸਰਕਾਰੀ ਐਡਾਂ ਵੀ ਲੈਂਦੇ ਨੇ। ਹਾਲਾਂਕਿ ਜਿਹੜੇ ਆਮ ਅਦਾਰੇ ਚੱਲ ਰਹੇ ਨੇ ਉਹਨਾਂ ਨੂੰ ਐਡਾਂ ਨਹੀਂ ਦਿੱਤੀਆਂ ਜਾ ਰਹੀਆਂ। ਪਰ ਇਸ ਦੌਰਾਨ ਇੱਕ ਸਰਕਾਰ ਦੇ ਹੀ ਮੈਂਬਰ ਦੀਆਂ ਭਾਵਨਾਵਾਂ ਭਟਕੀਆਂ ਨੇ ਅਮਿਤ ਜੈਨ ਦੀਆਂ, ਹੈ ਨਾ? ਤੇ ਇਹ ਤਾਂ ਜ਼ਿਆਦਾ ਸਵਾਲ ਖੜ੍ਹਾ ਹੁੰਦਾ ਕਿ ਉਹ ਕੋਈ ਧਾਰਮਿਕ ਸੰਸਥਾ ਨਹੀਂ, ਕੋਈ ਧਾਰਮਿਕ ਕੋਈ ਐਨ ਜੀ ਓ ਨਹੀਂ ਹੈਗੀ ਜਾਂ ਇੱਕ ਆਮ ਧਾਰਮਿਕ ਬੰਦਾ ਨਹੀਂ, ਇੱਕ ਸਰਕਾਰ ਦਾ ਹਿੱਸਾ ਹੈ ਜਿਹਦੀਆਂ ਧਾਰਮਿਕ ਭਾਵਨਾਵਾਂ ਇਕੱਲੇ ਅਮਿਤ ਜੈਨ ਦੀਆਂ ਭਟਕੀਆਂ ਨੇ। ਹੋਰ ਵੀ ਕਰੋੜਾਂ ਹਿੰਦੂ ਨੇ ਪੰਜਾਬ ਦੇ ਵਿੱਚ, ਉਹਨਾਂ ਦੀਆਂ ਭਾਵਨਾਵਾਂ ਨਹੀਂ ਭਟਕੀਆਂ। ਸਿਰਫ ਅਮਿਤ ਜੈਨ ਇੱਕ ਸਰਕਾਰੀ ਬੋਰਡ ਦੇ ਮੈਂਬਰ ਹੈ ਜਿਹੜਾ ਗਊ ਰੱਖਿਆ ਬੋਰਡ ਦਾ, ਉਹਦੀਆਂ ਧਾਰਮਿਕ ਭਾਵਨਾਵਾਂ ਭਟਕੀਆਂ ਨੇ। ਇਹ ਤਾਂ ਮਤਲਬ ਸਿੱਧਾ ਲੱਗਦਾ ਕੀ ਹੈ ਕਿ ਜਿਵੇਂ ਸਰਕਾਰ 'ਚ ਖਿੱਚੋਤਾਣ ਹੈ, ਮੁੱਖ ਮੰਤਰੀ ਸਾਹਿਬ ਨੂੰ ਰਿਪਲੇਸ ਕਰਨ ਦੀਆਂ ਚਰਚਾਵਾਂ ਨੇ, ਕੀ ਇਹ ਹੇਠਲੇ ਪੱਧਰ ਤੇ ਹੋ ਗਿਆ ਜਾਂ ਇਸ ਦਾ ਜ਼ਿੰਮੇਵਾਰ ਤਾਂ ਸਿੱਧੇ ਸਿੱਧੇ ਭਗਵੰਤ ਮਾਨ ਬਣਦੇ ਨੇ, ਕਿਉਂਕਿ ਚੀਫ ਨੇ ਉਹ। ਜੇ ਕਿਸੇ ਹੇਠਲੇ ਨੇ ਵੀ ਕੀਤਾ ਜਾਂ ਕਿਸੇ ਅਫਸਰ ਨੇ ਕੀਤਾ ਤਾਂ ਜ਼ਿੰਮੇਵਾਰੀ ਤਾਂ ਸੀ ਐਮ ਪੰਜਾਬ ਦੀ ਭਗਵੰਤ ਮਾਨ ਦੀ ਬਣਦੀ ਹੈ, ਜਿਹੜੇ ਖੁਦ ਵੀ ਆਰਟਿਸਟ ਰਹੇ ਨੇ, ਉਹਨਾਂ ਨੇ ਕਿੰਨੀਆਂ ਰੀਲਾਂ ਆਪ ਕੱਢੀਆਂ ਨੇ। ਜਦੋਂ ਮੋਨਿਕਾ ਲਵਿੰਸਕੀ ਤੇ ਬਿਲ ਕਲਿੰਟਨ ਦਾ ਰੌਲਾ ਪਿਆ ਸੀ ਤੇ ਮਾਨ ਸਾਹਿਬ ਨੇ ਖੁਦ ਕੈਸਟ ਕੱਢੀ ਸੀ, ਉਹ ਕਿੰਨਾ ਇਹਨਾਂ ਲੀਡਰਾਂ ਦੇ ਖਿਲਾਫ ਆਪ ਭੰਡੀ ਪ੍ਰਚਾਰ ਕਰਦੇ ਰਹੇ ਨੇ। ਉਹਨਾਂ ਨੂੰ ਤਾਂ ਖੁਦ ਪਤਾ ਕਿ ਫਰੀਡਮ ਆਫ ਐਕਸਪ੍ਰੈਸ਼ਨ, ਬੋਲਣ ਦੀ ਆਜ਼ਾਦੀ ਕਿੱਥੋਂ ਤੱਕ ਹੁੰਦੀ ਹੈ। ਜੇ ਉਹੀ ਐਜ਼ ਏ ਸੀ ਐਮ ਬਣ ਕੇ ਲੋਕਾਂ ਦੀ ਆਵਾਜ਼ ਤੇ ਪਾਬੰਦੀ ਲਾਉਣ ਤੇ ਇਸ ਤੋਂ ਵੱਧ ਤਰਾਸਦੀ ਕੀ ਹੋ ਸਕਦੀ ਹੈ ਰਵਿੰਦਰ ਜੀ?
ਦੇਖੋ, ਭਗਵੰਤ ਮਾਨ ਸਾਹਿਬ ਇਕੱਲੇ ਮੁੱਖ ਮੰਤਰੀ ਨਹੀਂ, ਗ੍ਰਹਿ ਮੰਤਰੀ ਵੀ ਨੇ, ਪੰਜਾਬ ਪੁਲਿਸ ਉਹਨਾਂ ਦੇ ਅੰਡਰ ਹੀ ਹੈ, ਠੀਕ ਹੈ।
ਹੂੰ ਹੂੰ
ਔਰ ਮੇਰਾ ਇਹ ਸਮਝ ਹੈ ਕਿ ਜਿਹੜਾ ਐਰੋਗੈਂਸ ਹੈ ਨਾ ਕਿਸੇ ਵੀ ਬੰਦੇ 'ਚ, ਉਹ ਉਸ ਨੂੰ ਕੁਝ ਦੇਖਣ ਨਹੀਂ ਲਾ ਸਕਦੀ।
ਹੂੰ
ਸੱਤਾ ਦਾ ਨਸ਼ਾ ਔਰ ਹੰਕਾਰ ਜਿਹੜਾ ਘਮੰਡ, ਉਹ ਬਹੁਤ ਜ਼ਿਆਦਾ ਭਗਵੰਤ ਮਾਨ ਸਾਹਿਬ ਨੂੰ ਹੋਇਆ ਹੋਇਆ, ਔਰ ਉਹਨਾਂ ਨੂੰ ਲੱਗਦਾ ਕਿ ਜੋ ਸੋਚਦੇ ਨੇ ਠੀਕ ਹੀ ਕਰਦੇ ਨੇ।
ਹੂੰ
ਇਸ ਕਰਕੇ ਜਦੋਂ ਆਪਣੇ ਸਮੇਂ ਉਹ ਸਟਾਇਰ ਕਰਦੇ ਸੀ ਅਹ
ਹੂੰ
ਆਪਣੀ ਕਲਾ ਰਾਹੀਂ ਸਰਕਾਰਾਂ ਦੀਆਂ ਕਾਰਗੁਜ਼ਾਰੀ ਤੇ, ਤਾਂ ਉਸ ਗੱਲ ਨੇ ਹੀ ਉਹਨਾਂ ਨੂੰ ਲੋਕਾਂ 'ਚ ਹਰਮਨ ਪਿਆਰਾ ਬਣਾਇਆ ਸੀ।
ਹੂੰ ਹੂੰ ਹੂੰ
ਕਲਾ ਕਲਾ ਲੋਕਾਂ ਦੇ ਸਰੋਕਾਰਾਂ ਨੂੰ ਜਦੋਂ ਐਡਰੈਸ ਕਰਦੀ ਹੈ ਤਾਂ ਉਹ ਉਹ ਕਲਾਕਾਰ ਹਰਮਨ ਪਿਆਰਾ ਹੁੰਦਾ। ਉਸੇ ਕਰਕੇ ਭਗਵੰਤ ਮਾਨ ਲੋਕਾਂ ਦੇ ਦਿਲਾਂ 'ਚ ਵਸੇ ਸੀ। ਪਰ ਜਦੋਂ ਹੁਣ ਆਪ ਗੱਦੀ ਤੇ ਬਹਿ ਗਏ ਨੇ ਤੇ ਮਲਕ ਭਾਗੋ ਵਾਲੀ ਆਤਮਾ ਜਦੋਂ ਉਹਨਾਂ 'ਚ ਆ ਚੁੱਕੀ ਹੈ, ਤਾਂ ਉਹ ਫਿਰ ਉਸੇ ਢੰਗ ਨਾਲ ਹੀ ਚੀਜ਼ਾਂ ਜਿਹਨੂੰ ਕਹਿੰਦੇ ਨੇ ਵੀ ਕਰ ਰਹੇ ਨੇ।
ਹੂੰ ਹੂੰ ਹੂੰ
ਮੈਂ ਸਮਝਦਾ ਕਿ ਇਹ ਭਗਵੰਤ ਮਾਨ ਗ੍ਰਹਿ ਮੰਤਰੀ ਵੀ ਨੇ, ਉਹਨਾਂ ਦੇ ਇਸ਼ਾਰੇ ਤੇ ਹੋਇਆ।
ਹੂੰ
ਪੁਲਿਸ ਨੇ ਜਿਹੜਾ ਪਰਚਾ ਆਇਆ ਉਹ ਇਹ ਇਹ ਵੀ ਟਾਈਮਿੰਗ ਵੀ ਦੇਖਣ ਵਾਲੀ ਗੱਲ ਹੋਏਗੀ ਕਿ ਟਾਈਮਿੰਗ ਕੀ ਹੈ, ਕਿਉਂਕਿ ਜਦੋਂ ਪੁਲਿਸ ਅਧਿਕਾਰੀ ਨੇ ਤਾਂ ਜਿਹੜੀ ਪਹਿਲੀ ਜਾਣਕਾਰੀ ਆਈ ਆ ਬਾਹਰ ਪਬਲਿਕ ਡੋਮੇਨ ਚ ਆਈ ਸਾਡੇ ਕੋਲੇ, ਤਾਂ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਤਹਿਤ ਪਰਚੇ ਦੀ ਗੱਲ ਆਈ ਸੀ, ਮਗਰੋਂ ਧਾਰਮਿਕ ਭਾਵਨਾਵਾਂ ਵਾਲੀ ਆ ਗਈ।
ਹੂੰ ਹੂੰ
ਤਾਂ ਪੁਲਿਸ ਵੀ ਲੱਗਦਾ ਸਿਆਸੀ ਤੌਰ ਤੇ ਹੈਂਡੀਕੈਪ ਸੀ ਵੀ ਕੀ ਬਣਾਈਏ ਕੀ ਨਾ ਬਣਾਈਏ। ਠੀਕ ਹੈ, ਹੁਕਮ ਉੱਪਰੋਂ ਆ ਗਿਆ ਸਰਕਾਰ ਦਾ, ਆਕਾ ਦਾ, ਕਿ ਵੀ ਇਹ ਅੰਦਰ ਦੇਣਾ ਬੰਦਾ, ਕਿੱਦਾਂ ਝੂਠਾ ਪਰਚਾ ਖੜਾ ਕਰਨਾ।
ਹੂੰ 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 ਹੂੰ
ਉਹਦੇ 'ਚ ਹੁਣ ਆਹ ਬੰਦਾ ਵਰਤ ਲਿਆ, ਇਹ ਬੰਦਾ ਕੌਣ ਹੈ ਕੌਣ ਨਹੀਂ, ਇਹ ਸੀਰੀਅਸ ਜਰਨਲਿਜ਼ਮ ਕਰਨ ਵਾਲਾ ਬੰਦਾ ਤਾਂ ਹੈ ਨਹੀਂ। ਇਸ ਤਰ੍ਹਾਂ ਦੇ ਗੋਦੀ ਮੀਡੀਆ ਜਿਹਨੂੰ ਰਵੀਸ਼ ਕੁਮਾਰ ਨੇ ਕਿਹਾ ਸੀ, ਇਦਾਂ ਦੇ ਵਿਕਾਊ ਬੰਦੇ ਬਹੁਤ ਤੁਰੇ ਫਿਰਦੇ ਨੇ। ਠੀਕ ਹੈ, ਔਰ ਜੇ ਇਸ ਤਰ੍ਹਾਂ ਦਾ ਕੋਈ ਆਦਮੀ ਇਹ ਕਰ ਰਿਹਾ ਤਾਂ ਇਹ ਜਰਨਲਿਜ਼ਮ ਦੇ ਨਾਮ ਹੇਠ ਵੀ ਹੋ ਰਿਹਾ।
ਹੂੰ ਹੂੰ ਹੂੰ
ਔਰ ਜੋ ਉਸਨੇ ਕਿਹਾ, ਮੈਂ ਤਾਂ ਬੈਂਸ ਸਾਹਿਬ ਦੀ ਗੱਲ ਤਾਂ ਹੀ ਕੀਤੀ ਸੀ, ਰਾਜਵਿੰਦਰ ਬੈਂਸ ਉਹਨਾਂ ਨੇ ਕਿਹਾ ਕਿ ਇਹ ਤਾਂ ਦੱਸਣ ਵੀ ਉਹਨੇ ਕਿਹਾ ਮੇਰੀਆਂ ਧਾਰਮਿਕ ਭਾਵਨਾਵਾਂ ਭੜਕ ਗਈਆਂ, ਕਿਹਾ ਕੀ ਹੈ ਮਾਲੀ ਸਾਹਿਬ ਨੇ ਜਿਸ ਨਾਲ ਭੜਕ ਗਈਆਂ, ਆਫੈਂਸ ਬਣਦਾ ਕਿਸ ਤਰ੍ਹਾਂ?
ਹੂੰ ਹੂੰ ਕੋ ਹੂੰ ਹੂੰ ਹੂੰ
ਪੁਲਿਸ ਨੂੰ ਕਾਹਲੀ ਜ਼ਿਆਦਾ ਸੀ ਵੀ ਕਿਸੇ ਤਰ੍ਹਾਂ ਬਸ ਕਰ ਦਿਓ ਪਰਚਾ, ਔਰ ਪਰਚਾ ਕਰਕੇ ਮਾਲੀ ਸਾਹਿਬ ਨੂੰ ਅੰਦਰ ਕਰਨਾ, ਇਹ ਮਜ਼ਾਕ ਹੈ।
ਹੁਕਮ ਆਜ਼ਾਦ ਹੂੰ
ਇਹਦਾ ਅਦਾਲਤ ਨੂੰ ਵੀ ਸਖਤ ਨੋਟਿਸ ਲੈਣਾ ਚਾਹੀਦਾ। ਕੋਈ ਆਫੈਂਸ ਹੋਵੇ ਤਾਂ ਸਹੀ, ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਿਆ, ਰਿਹਾ ਕਰਨਾ ਚਾਹੀਦਾ। ਔਰ ਭਗਵੰਤ ਮਾਨ ਸਾਹਿਬ ਨੂੰ ਪ੍ਰਮਾਤਮਾ ਸੁਮੱਤ ਬਖਸ਼ੇ, ਉਹ ਇਸ ਇਹ ਰਾਹ ਨਾ ਪੈਣ।
ਹੂੰ
ਇਹ ਰਾਹ ਉਹਨਾਂ ਨੂੰ ਜਿਹੜਾ ਮਤਲਬ ਪੰਜਾਬ 'ਚ ਉਸ ਪਾਸੇ ਹੀ ਟਿਕਾਊਗਾ ਜਿਸ ਕਰਕੇ ਪੰਜਾਬੀਆਂ ਨੇ ਪਹਿਲੇ ਸਾਰੇ ਹੂੰਝੇ ਨੇ,
ਹੂੰ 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 ਜੀ
ਤੋ ਉਸ ਉਸ ਪਾਸੇ ਹੀ ਇਹਨਾਂ ਦੀ ਹਿਸਟਰੀ ਹੈ, ਜਿਹੜਾ ਇਤਿਹਾਸ ਹੈ ਉਹ ਦਰਜ ਕਰਾਊਗਾ। ਇਸ ਲਈ ਅੱਜ ਜਿਹੜਾ ਇੱਕ ਜਨਤਕ ਆਵਾਜ਼ ਹੈ ਜਾਂ ਡੈਮੋਕ੍ਰੈਟਿਕ ਪਰਸਨੈਲਿਟੀਆਂ ਨੇ ਉਹ ਇਹ ਉਠਾਉਣਗੀਆਂ।
ਹੂੰ ਹੂੰ
ਚੰਡੀਗੜ੍ਹ ਵੀ ਉਦਣ ਪ੍ਰੋਟੈਸਟ ਹੋਇਆ, ਕੁਝ ਬੁੱਧੀਜੀਵੀ ਆਏ ਨੇ ਸਾਹਮਣੇ।
ਜੀ।
ਅੱਜ ਅਸੀਂ ਪਟਿਆਲੇ ਦੇ ਬੁੱਧੀਜੀਵੀ ਤੇ ਵੱਖ-ਵੱਖ ਜਥੇਬੰਦੀਆਂ ਦੇ ਬੰਦੇ ਇਸ ਗੱਲ ਨੂੰ ਉਠਾਉਣ ਜਾ ਰਹੇ।
ਅੱਜ ਕੀ ਹੈਗੇ ਮਿੰਟਸ ਕੀ ਨੇ? ਦਸ ਵਜੇ ਹੈ, ਕੀ ਤਫਸੀਲ ਕੀ ਹੈ ਤੇ ਅਗਲਾ ਫਿਰ ਤੁਹਾਡਾ ਕੀ ਐਜੀਟੇਸ਼ਨ ਇਸ ਮੁਤਲਕ? ਕੰਪਲੀਟ ਰਿਹਾਈ ਦੀ ਹੀ ਮੰਗ ਕੀਤੀ ਜਾ ਰਹੀ ਹੈ। ਮੇਰੀ ਕੱਲ੍ਹ ਵੀ ਰਣਜੀਤ ਸਿੰਘ ਗਰੇਵਾਲ ਨਾਲ ਗੱਲ ਹੋਈ ਸੀ, ਕਹਿੰਦੇ ਵੀ ਉਹਨਾਂ ਨੇ ਮਨਾ ਕਰ ਦਿੱਤਾ ਵੀ ਬੇਲ ਨਹੀਂ ਲਾਉਣੀ, ਇਹਦੀ ਕੇਸ ਨੂੰ ਮਤਲਬ ਸਸ ਰੱਦ ਕੀਤਾ ਜਾਵੇ, ਇਹ ਉਹਨਾਂ ਨੇ ਕਹਿ ਦਿੱਤਾ।
ਹਾਂਜੀ ਹਾਂਜੀ ਅਸੀਂ
ਮਾਲੀ ਸਾਹਿਬ ਨੇ ਕਿਹਾ ਮੈਂ ਬੇਲ ਨਹੀਂ ਲਾਵਾਂਗਾ। ਜੀ।
ਨਹੀਂ, ਉਹ ਠੀਕ, ਬਿਲਕੁਲ ਠੀਕ ਹੈ ਗੱਲ। ਦੇਖੋ, ਪਰਿਵਾਰਕ ਤੌਰ ਤੇ ਉਹਨਾਂ ਨੇ ਮਾਲੀ ਸਾਹਿਬ ਤੇ ਰਣਜੀਤ ਭਾਜੀ ਉਹਨਾਂ ਨੇ ਜੇ ਫੈਸਲਾ ਕੀਤਾ, ਸਾਡਾ ਤਾਂ ਕੁਐਸਚਨ ਇਹ ਹੈ ਕਿ ਇਹ ਕੇਸ ਰੱਦ ਕਰਕੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।
ਹੂੰ ਜੀ।
ਅੱਜ ਦਸ ਵਜੇ ਇਕੱਤਰ ਹੋ ਰਹੇ ਹੋ ਤੁਸੀਂ ਸਾਰੀਆਂ?
ਉਹ ਜੀ ਦਸ ਵਜੇ ਦਸ ਵਜੇ ਇਕੱਤਰ ਹੋ ਰਹੇ, ਡਿਪਟੀ ਕਮਿਸ਼ਨਰ ਦਫ਼ਤਰ ਇਕੱਤਰ ਹੋਵਾਂਗੇ, ਕੁਝ ਤਕਰੀਰਾਂ ਹੋਣਗੀਆਂ, ਮੈਮੋਰੈਂਡਮ ਦੀ ਕਾਪੀ ਸਬਮਿਟ ਕੀਤੀ ਜਾਊਗੀ, ਮੀਡੀਆ 'ਚ ਗੱਲ ਨਸ਼ਰ ਕੀਤੀ ਜਾਊਗੀ ਔਰ ਇਹ ਅਲੱਗ-ਅਲੱਗ ਥਾਵਾਂ ਤੇ ਸਾਰੇ ਪਾਸੇ ਹੋ ਰਿਹਾ।
ਹੂੰ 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 ਇਹ ਫਿਰ ਜਿਸ ਤਰ੍ਹਾਂ ਤੁਹਾਡੀ ਕਿਰਤੀ ਕਿਸਾਨ ਯੂਨੀਅਨ ਜਾਂ ਜਮਹੂਰੀ ਅਧਿਕਾਰ ਸਭਾ, ਉਗਰਾਹਾਂ ਗਰੁੱਪ, ਸਾਰਿਆਂ ਵੱਲੋਂ ਇਕੱਠਾ ਹੀ ਹੋ ਰਿਹਾ ਹੈ ਅੱਜ ਮੇਰੇ ਖਿਆਲ 'ਚ ਇੱਕੋ ਹੀ ਜਗ੍ਹਾ ਤੇ?
ਨਹੀਂ, ਅੱਜ ਅੱਜ ਜਿਹੜੀਆਂ ਜਥੇਬੰਦੀਆਂ ਦੇ ਆਉਣ ਦੀ ਸੰਭਾਵਨਾ, ਉਹਨਾਂ 'ਚ ਡਕੌਂਦਾ ਗਰੁੱਪ ਵੀ ਆਏਗਾ
ਓਕੇ।
ਸੰਯੁਕਤ, ਕਿਉਂਕਿ ਕਿਸਾਨ ਮੋਰਚੇ ਦੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਨੇ ਜਦੋਂ ਇੱਕ ਰੈਜ਼ੋਲੂਸ਼ਨ ਪਾਸ ਕਰ ਦਿੱਤਾ ਤਾਂ ਉਹਦੇ 'ਚ ਸ਼ਾਮਲ ਸਾਰੀਆਂ ਜਥੇਬੰਦੀਆਂ ਨੂੰ ਕੋਈ ਇਸ ਤੇ ਆਪੱਤੀ ਨਹੀਂ ਹੋਏਗੀ, ਉਹ ਸਾਰੇ ਆਉਣਗੇ।
ਕਿਸਾਨ ਮੋਰਚੇ ਵਾਲੇ। ਹੂੰ ਹੂੰ ਕੋਈ ਕਿਸੇ ਨੂੰ ਇਤਰਾਜ਼ ਨਹੀਂ।
ਕਿੰਨੇ ਆਉਂਦੇ ਨੇ ਤਾਂ ਜਾ ਕੇ ਉੱਥੇ ਪਤਾ ਲੱਗੂਗਾ। ਇੱਕ ਇਹ ਸੀਗਾ ਵੀ ਇੱਕ ਵੱਡਾ ਵਫਦ ਬਣਾ ਕੇ ਇਹਦੇ ਤੇ ਮਿਲਿਆ ਜਾਵੇ, ਉਹ ਇੱਕ ਪ੍ਰੋਟੈਸਟ ਫਾਰਮ 'ਚ ਹੋ ਜਾਏਗਾ।
ਓਕੇ, ਠੀਕ ਹੈ ਜੀ। ਜੀ
ਬਾਕੀ ਅੱਗੇ ਫਰਦਰ ਕੀ ਹੋਣਾ, ਇਸ ਗੱਲ ਨੂੰ ਵਿਚਾਰਾਂਗੇ ਆਪਸ 'ਚ ਬੈਠ ਕੇ ਵੀ ਕੀ।
ਆ ਬਿਲਕੁਲ ਜੀ। ਅਸਲ 'ਚ ਤਾਂ ਦੇਖੋ ਪ੍ਰੈਸ ਦੀ ਆਜ਼ਾਦੀ ਜਦੋਂ ਐਮਰਜੈਂਸੀ ਇੰਦਰਾ ਨੇ ਲਾਈ ਸੀ ਤਾਂ ਉਦੋਂ ਵੀ ਪੰਜਾਬ ਹੀ ਉੱਠਿਆ ਸੀ। ਹੁਣ ਪੰਜਾਬ ਦੇ ਵਿੱਚ ਆਪਣੇ ਹੀ ਲੋਕ, ਆਪਣੇ ਹੀ ਬ੍ਰੌਡਕਾਸਟਰ, ਕਮੇਡੀਅਨ ਜਦੋਂ ਮੁੱਖ ਮੰਤਰੀ ਬਣਦੇ ਨੇ, ਭਗਵੰਤ ਮਾਨ ਬੜੇ ਚਰਚਿਤ ਲੋਕ ਅੰਦਾਜ਼ ਮਤਲਬ ਲੇ- ਨੇਤਾ ਨੇ, ਉਹੀ ਇਸ ਤਰ੍ਹਾਂ ਦੀਆਂ ਪਾਬੰਦੀਆਂ ਲਾਉਂਦੇ ਨੇ। ਗੱਲ ਇਹ ਹੈ ਕਿ ਸ਼ਾਇਦ ਉਹਨਾਂ ਦਾ ਇਹ ਵਹਿਮ ਹੈ ਕਿ ਜੇ ਮਾਲਵਿੰਦਰ ਸਿੰਘ ਮਾਲੀ ਨੂੰ ਕਾਬੂ ਕਰ ਲਿਆ ਜਾਂ ਪਹਿਲਾਂ ਵੀ ਹੋਰਾਂ ਤੇ ਪਰਚੇ ਆਉਂਦੇ ਨੇ, ਸ਼ਾਇਦ ਇੱਦਾਂ ਪ੍ਰੈਸ ਚੁੱਪ ਕਰ ਜੇਗੀ। ਇਹ ਵਹਿਮ ਹੈ, ਕਿਉਂਕਿ ਪੰਜਾਬ ਦਾ ਸਿਕੰਦਰ ਆਜ਼ਮ ਤੋਂ ਲੈ ਕੇ ਇੰਦਰਾ ਗਾਂਧੀ ਤੋਂ ਲੈ ਕੇ ਲੜਦਾ ਹੀ ਆਇਆ ਇਹਨਾਂ ਜਾਤੀਆਂ ਦੇ ਖਿਲਾਫ। ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਇਸ ਧਰਤੀ ਨੂੰ। ਸ਼ਾਇਦ ਇਸ ਗੱਲ ਨੂੰ ਹੁਕਮਰਾਨਾਂ ਨੂੰ ਸਮਝ ਲੈਣਾ ਚਾਹੀਦਾ। ਸੋ ਰਮਿੰਦਰ ਸਿੰਘ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ। ਮਿਲਦੇ ਹਾਂ ਜੀ ਦਸ ਵਜੇ, ਮੈਂ ਵੀ ਆ ਰਿਹਾ। Thank you.
ਹਾਂ, ਮਿਹਰਬਾਨ ਮਿਹਰਬਾਨੀ।
Thank thank you Raminder Singh ji, thank you. So ਵਿਦਿਆਰਥੀ ਆਗੂ ਦੇ ਤੌਰ ਤੇ ਪੀ ਐਸ ਯੂ, ਉਸ ਤੋਂ ਬਾਅਦ ਵੱਖ-ਵੱਖ ਜਥੇਬੰਦੀਆਂ ਨਾਲ ਵਾਬਸਤਾ, ਕਿਰਤੀ ਕਿਸਾਨ ਯੂਨੀਅਨ ਦੇ ਆਗੂ ਤੇ ਜਮਹੂਰੀ ਅਧਿਕਾਰਾਂ ਲਈ ਲੰਮਾ ਸਮਾਂ ਤੋਂ ਲੜਦੇ ਆ ਰਹੇ ਨੇ ਰਮਿੰਦਰ ਸਿੰਘ, ਤੇ ਪਟਿਆਲੇ ਤੋਂ ਹੋਣਹਾਰ ਨੌਜਵਾਨ ਨੇ ਜਿਹੜੇ ਆਪਣੇ ਨਾਲ ਇਸ ਵਕਤ ਜੁੜੇ ਸਨ। ਜਿਸ ਤਰ੍ਹਾਂ ਅੱਜ ਆਪਣਾ ਮਾਲਵਿੰਦਰ ਸਿੰਘ ਮਾਲੀ ਦੀ ਰਿਹਾਈ ਨੂੰ ਲੈ ਕੇ ਸਮੂਹ ਜਥੇਬੰਦੀਆਂ ਵੱਲੋਂ ਇਕੱਤਰਤਾ ਹੋ ਰਹੀ ਹੈ। ਪ੍ਰੋਫੈਸਰ ਸੌਰੀ ਡਾਕਟਰ ਪਿਆਰਾ ਲਾਲ ਗਰਗ ਹੋਰਾਂ ਵੱਲੋਂ ਵੀ ਇਸ ਸੰਬੰਧੀ ਅਪੀਲ ਕੀਤੀ ਗਈ ਹੈ, ਕਿਉਂਕਿ ਇਹ ਤਾਂ ਇੱਕ ਸੁਨੇਹਾ ਆ, ਸ਼ਾਇਦ ਸਰਕਾਰ ਦਾ ਵਹਿਮ ਹੈ ਕਿ ਮਤਲਬ ਇੱਕ ਇੱਕ ਨੂੰ ਕਾਬੂ ਕਰਕੇ ਭੰਨੀ ਜਾਓ। ਖੈਰ, ਇਹ ਮਹਿੰਗਾ ਪਏਗਾ ਮਾਨ ਸਾਹਿਬ, ਇਸ ਪਾਸੇ ਨਾ ਜਾਓ ਤਾਂ ਬਿਹਤਰ ਹੈ। ਅਮਨਦੀਪ ਭਦੌੜ ਜੀ ਕੈਨੇਡਾ ਤੋਂ, ਸਵਾਗਤ ਹੈ ਅਮਨਦੀਪ ਜੀ, ਸਤਿ ਸ਼੍ਰੀ ਅਕਾਲ
ਜੀ ਟਿਵਾਣਾ ਸਾਹਿਬ,
ਜੀ। ਅਮ
ਸੌਰੀ ਤੁਹਾਨੂੰ ਦੂਜੇ ਦਿਨ ਹੀ ਬੋਦਰ ਕਰਤਾ ਜੀ, ਤੇ ਪਰ ਵਿਸ਼ਾ ਬੜਾ ਗੰਭੀਰ ਚੱਲ ਰਿਹਾ ਤੇ ਮੈਂ ਸੋਚਿਆ ਵੀ ਮੈਂ ਵੀ ਥੋੜ੍ਹਾ ਜਿਹਾ ਇਨਪੁਟ ਪਾਵਾਂ ਜੀ।
ਨਹੀਂ ਨਹੀਂ ਕੋਈ ਗੱਲ ਨਹੀਂ ਜੀ, ਜੀ ਜ਼ਰੂਰ।
ਅਹ ਪੰਜਾਬ ਦੇ ਵਿੱਚ ਜੀ ਤਿੰਨ ਕੁ ਆਪਣੀਆਂ ਮੇਨ ਰਸਮਾਂ ਤੇ ਕਾਜ ਵਿਹਾਰ ਹੁੰਦੇ ਆ। ਇੱਕ ਵਿਆਹ ਹੁੰਦਾ ਜੀ, ਇੱਕ ਮਰਗ ਹੁੰਦੀ ਆ, ਇੱਕ ਮਰਗ ਦਾ ਭੋਗ ਹੁੰਦਾ।
ਹੂੰ ਹੂੰ
ਤਿੰਨ ਕੁ ਮੇਨ ਜਿਹੜੇ ਆਪਣੇ ਪ੍ਰੋਗਰਾਮ ਹੁੰਦੇ ਆ ਜੀ।
ਹੂੰ
ਤੇ ਇਹਨਾਂ ਦੇ ਵਿੱਚ ਐਵੇਂ ਧੱਕੇ ਨਾਲ ਨਾ ਇੱਕ ਜਾਂ ਦੋ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਮੇਰੇ ਵਰਗੇ ਨੇ ਕਿਤੇ ਹੱਥ, ਉਹਨਾਂ ਦਾ ਕੰਮ ਇਹ ਹੁੰਦਾ ਵੀ ਕਹਿਣਾ ਮੋੜਨਾ ਨਹੀਂ, ਧੜੱਕਾ ਤੋੜਨਾ ਨਹੀਂ।
ਹੂੰ।
ਤੇ ਪ੍ਰਧਾਨਗੀ ਰੱਖਣੀ ਉਹਨਾਂ ਨੇ ਹੁੰਦੀ ਆ।
ਹੂੰ।
ਠੀਕ ਹੈ ਜੀ। ਤੇ ਮੇਰੇ ਕਹਿਣ ਤੋਂ ਮਤਲਬ ਇਹ ਹੈ ਵੀ ਜੋ ਭਰਾ ਗੱਲ ਕਰਕੇ ਗਏ ਆ, ਬੜੀ ਸੋਹਣੀ ਗੱਲ ਕਰਕੇ ਗਏ ਆ, ਪੰਜਾਬ ਇਕੱਠਾ ਹੋ ਕੇ, ਕੁਛ ਜਥੇਬੰਦੀਆਂ ਇਕੱਠੀਆਂ ਹੋ ਕੇ ਮਾਲੀ ਸਾਹਿਬ ਵਾਸਤੇ ਜਾ ਰਹੀਆਂ, ਕਿਤੇ ਇਹ ਨਾ ਹੋਵੇ ਵੀ ਇੱਕ ਅੱਧਾ ਬੰਦਾ ਉੱਥੋਂ ਕਿਤੇ ਚੇਅਰਮੈਨ ਹੀ ਲੈ ਕੇ ਦੋ ਪੁਲਿਸ ਦੀਆਂ ਜਿਪਸੀਆਂ ਲੈ ਕੇ ਵਾਪਸ ਮੁੜਿਆ, ਧਿਆਨ ਰੱਖ ਲਿਓ ਮਾੜਾ ਜਿਹਾ।
ਹੂੰ। ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰ ਰਹੇ ਨਾ ਜਥੇਬੰਦੀਆਂ 'ਚ। ਚਲੋ ਮੈਂ ਜਾਣਾ ਹੀ ਆ, ਦੇਖਾਂਗੇ ਉੱਥੇ, ਵੀਡੀਓ ਭੇਜਾਂਗੇ ਤੁਹਾਨੂੰ, ਠੀਕ ਹੈ।
ਪਿੱਛੇ ਹੋਇਆ
ਹੂੰ
Tiwana ਸਾਹਿਬ, ਪਿੱਛੇ ਜੇ ਹੋਇਆ ਇਹ ਮੈਂ ਤਾਂ ਕਰਕੇ ਅਵੇਅਰ ਹੀ ਕਰ ਰਿਹਾ। ਦੂਸਰੇ ਨੰਬਰ ਤੇ ਬਾਕੀ ਮੇਰੇ ਤੋਂ ਸਾਰੇ ਸਿਆਣੇ ਆ ਜੀ, ਮੈਂ ਤਾਂ ਵੈਸੇ ਇੱਕ ਪੁਰਾਣੀ ਗੱਲ ਯਾਦ ਆ ਗਈ ਸੀ ਤਾਂ ਗੱਲ ਕਰ ਲਈ ਜੀ।
ਹੂੰ ਹੂੰ
ਦੂਸਰੇ ਨੰਬਰ ਤੇ ਆਪਾਂ ਜਿੰਨੇ ਬੰਦਿਆਂ ਨੂੰ, ਜਿੰਨੇ ਆਪਣੇ ਸਰੋਤੇ ਹੁਣ ਤਾਂ ਬਹੁਤ ਸਾਰਿਆਂ ਨੇ ਜਿੰਨਾ ਕੁ ਤਲਫਲ ਸੀਗਾ ਸਾਰ ਗਿਆਨ ਦਾ ਸਾਰਿਆਂ ਨੇ ਵੰਡਿਆ, ਆਪਾਂ ਸ਼ੇਅਰ ਕਰਦੇ ਇੱਕ ਦੂਜੇ ਨਾਲ।
ਜੀ। ਹੂੰ
ਸਾਰੇ ਬੰਦੇ ਸਹਿਮਤ ਆ ਵੀ ਅਸੀਂ ਹਰ ਇੱਕ ਚੀਜ਼ ਲਈ ਪੇ ਕਰਨ ਲਈ ਰੈਡੀ ਆ,
ਹੂੰ ਹੂੰ
ਸਾਰੇ ਬੰਦੇ ਅੱਸੀ ਪਚਾਸੀ ਪਰਸੈਂਟ ਬੰਦੇ ਸਹਿਮਤ ਹੋਣਗੇ।
ਹੂੰ ਹੂੰ।
ਫਿਰ ਉਹ ਕਿਹੜੇ ਬੰਦੇ ਆ ਜੀ ਜਦੋਂ ਵੋਟਾਂ ਵੇਲੇ ਇਹ ਕਹਿੰਦੇ ਆ ਵੀ ਅਸੀਂ ਫ੍ਰੀ ਦੇਵਾਂਗੇ ਤੇ ਉਦੋਂ ਵੋਟਾਂ ਪਾ ਜਾਂਦੇ, ਉਹ ਬੰਦੇ ਕਿਹੜੇ? ਉਹ ਤਾਂ ਲੱਭ ਲਓ ਫਿਰ ਵਿੱਚੋਂ।
<laughs> ਹਾਂ, ਇਹ ਵੀ ਹੈ, ਫਰੀ ਦਾ ਮਾੜਾ ਨਹੀਂ।
ਧੰਨਵਾਦ, ਇੰਨਾ ਹੀ ਹੈ ਜੀ, ਬਸ ਇੰਨਾ ਹੀ ਹੈ ਜੀ, ਧੰਨਵਾਦ।
Thank you Bhadaur ਸਾਹਿਬ। ਸਾਡੀ ਜਿਹੜੀ ਫਿਤਰਤ ਹੈ ਨਾ, ਇੱਕੋ ਮੁਹਾਵਰਾ ਕਿ ਸਹੁਰੇ ਤੇ ਸਰਕਾਰ ਨੂੰ ਜਿੰਨਾ ਲੁੱਟ ਲਈਏ ਉਨਾ ਥੋੜਾ। ਸਰਕਾਰ ਜੇ ਤੇਲ ਦਿੰਦੀ, ਅਗਲਾ ਕਹਿੰਦਾ ਜੁੱਤੀ 'ਚ ਪਵਾ ਲਾ, ਚੱਲ ਜੁੱਤੀ ਥੰਦੀ ਹੋ ਜੂ, ਬਾਕੀ ਦਾ ਭਾਵੇਂ ਵੇਸਟ ਜਾਊਗਾ। ਸੋ ਉਹ ਗੱਲ ਵੈਸੇ ਅੱਜ ਜਿਸ ਤਰ੍ਹਾਂ ਰਮਿੰਦਰ ਸਿੰਘ ਹੋਰੀ ਦੱਸ ਕੇ ਗਏ ਨੇ ਕਿ ਸਮੂਹ ਜਥੇਬੰਦੀਆਂ ਵੱਲੋਂ ਸਾਂਝਾ ਇਕੱਠ ਹੈ, ਸ਼ਾਇਦ ਉਸ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਿਆਸਤ ਤਾਂ ਨਹੀਂ ਹੈ। ਸੋ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਤਰਫੋਂ, ਉਹਨਾਂ ਦੇ ਪਰਿਵਾਰ ਦੀ ਤਰਫੋਂ ਵੀ ਸਮੂਹ ਜਥੇਬੰਦੀਆਂ ਦਾ ਧੰਨਵਾਦ ਕੀਤਾ ਗਿਆ, ਜਿਸ ਨੇ ਵੀ ਉਹਨਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ ਜਾਂ ਨਹੀਂ ਵੀ ਮਾਰਿਆ। ਹੁਣ ਨਵਜੋਤ ਸਿੰਘ ਸਿੱਧੂ ਅਜੇ ਤੱਕ ਭਾਵੇਂ ਉਹਨਾਂ ਦਾ ਅਧਿਕਾਰਤ ਬਿਆਨ ਨਹੀਂ ਆਇਆ, ਤੇ ਬਾਕੀ ਸਾਰੀਆਂ ਜਥੇਬੰਦੀਆਂ ਨੇ ਆਪਣੇ ਤੌਰ ਤੇ, ਪੋਲੀਟੀਕਲ ਪਾਰਟੀਆਂ ਨੇ ਇਸ ਵਰਤਾਰੇ ਦੀ ਨਿੰਦਾ ਕੀਤੀ ਹੈ, ਕਿਉਂਕਿ ਫਰੀਡਮ ਆਫ ਐਕਸਪ੍ਰੈਸ਼ਨ ਹੈ। ਸੋ ਜਿਸ ਪਾਸੇ ਨੂੰ ਅਮਿਤ ਜੈਨ ਜਿਹੜੇ ਗਊ ਰੱਖਿਆ ਬੋਰਡ ਦੇ ਮੈਂਬਰ ਨੇ, ਉਹਨਾਂ ਦੀ ਤਰਫੋਂ ਸ਼ਿਕਾਇਤ ਦਰਜ ਕਰਾਈ ਗਈ ਤੇ ਫਟਾਫਟ ਪੁਲਿਸ ਨੇ ਉਹਨਾਂ ਨੂੰ ਅਰੈਸਟ ਘਰੋਂ ਵੀ ਕਰ ਲਿਆ, ਤੇ ਉਸ ਦੌਰਾਨ ਇਹ ਵੀ ਮਤਲਬ ਪ੍ਰਭਾਵ ਦਿੱਤਾ ਕਿ ਤੁਸੀਂ ਡਰਿੰਕ ਕਰ ਰਹੇ ਹੋ ਜਾਂ ਇਹ ਚੀਜ਼ਾਂ ਕਰ ਰਹੇ ਹੋ। ਪਰਿਵਾਰ ਹੈ, ਨਿੱਜੀ ਲਾਈਫ ਹੈ ਅਗਲੇ ਦੀ, ਕੋਈ ਵੀ ਕਰ ਸਕਦਾ। ਤੇ ਜਿਸ ਦੌਰਾਨ ਉਹਨਾਂ ਨੂੰ ਬਿਲਕੁਲ ਇਸ ਗੱਲ ਦੀ ਆਜ਼ਾਦੀ ਹੈ, ਉਹ ਆਪਣੇ ਘਰ 'ਚ ਬੈਠੇ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਦੀ ਸ਼ਖਸੀਅਤ ਨੂੰ ਵੀ ਡਿਫੇਮ ਕਰਨ ਦੀ ਕੋਸ਼ਿਸ਼ ਹੈ ਜਿਹੜੀ ਇਸ ਰਾਹੀਂ ਕੀਤੀ ਗਈ ਹੈ ਜਨਤਕ ਤੌਰ ਤੇ। ਹਾਂ ਕਿ ਚਲੋ ਲੋਕੀ ਕਹਿੰਦੇ ਸੀ ਐਮ ਵੀ ਪੀਂਦੇ ਆ, ਪਰ ਫਿਰ ਅਗਲਾ ਕਹਿੰਦਾ ਵੀ ਇਹਨਾਂ ਨੇ ਵੀ ਡਰਿੰਕ ਕੀਤੀ ਹੋਈ ਸੀ। ਸੋ ਇਸ ਤਰ੍ਹਾਂ ਮਤਲਬ ਜਿਹੜਾ ਸਰਕਾਰ ਵੱਲੋਂ ਪ੍ਰਵਾਨਿਤ ਨਸ਼ਾ, ਉਸ ਨੂੰ ਰਿਕੋਗਨਾਈਜ਼ ਕਰਨ ਦੀ ਵੀ ਕਵਾਇਦ ਚੱਲ ਰਹੀ ਹੈ। ਖੈਰ, ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਸੀਂ ਲਾਈਵ ਸੁਣਦੇ ਹੋ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਮੰਗਾਉਣ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ nine eight seven six three zero nine six double five ਤੇ ਤੁਸੀਂ ਕਾਲ ਕਰ ਸਕਦੇ ਹੋ। ਹਾਂ ਮੁਕੱਦਰ ਜੀ, ਸਵਾਗਤ, ਸਤਿ ਸ਼੍ਰੀ ਅਕਾਲ ਔਨ ਏਅਰ ਔਲਖ ਸਾਹਿਬ
ਹਾਂਜੀ, ਸਤਿ ਸ਼੍ਰੀ ਅਕਾਲ Tiwana ਜੀ।
ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਤਾਂ ਟਿਵਾਣਾ ਜੀ ਕੱਲ ਸਿੱਧੂ ਸਾਹਿਬ ਨੂੰ ਐਕਸ ਤੇ ਟੈਗ ਕਰ ਦਿੱਤਾ, ਉਹਨਾਂ ਉਹ ਹੈ ਹੀ ਨਹੀਂ ਟਵਿੱਟਰ ਤੇ ਟਿਵਾਣਾ ਜੀ, ਸਤਾਈ ਮਈ ਤੋਂ ਲਾਸਟ ਪੋਸਟ ਪਾਈ ਹੋਈ ਆ ਉਹਨਾਂ ਦੀ, ਤੇ ਉਦੋਂ ਬਾਅਦ ਉਹ ਖਾਮੋਸ਼ ਨੇ ਜੀ।
ਹੂੰ।
ਮੈਂ ਮੈਂ ਤਾਂ ਕਰਿਆ ਤਾਂ ਹੈਗਾ ਪਰ
ਨਹੀਂ, ਮੋਢੀ ਆ ਸਿੱਧੂ ਦਾ। ਕਿਸਾਨ ਅੰਦੋਲਨ ਦੇ ਦੌਰਾਨ ਮਸਾਂ ਬਾਹਰ ਕੱਢਿਆ ਸੀਗਾ ਮੈਂ ਰੋਜ਼ ਪ੍ਰੋਗਰਾਮ ਕਰ ਕਰਕੇ।
ਹਾਂ
ਨਹੀਂ, ਬੋਲਣਾ ਚਾਹੀਦਾ।
ਹਾਂਜੀ
ਦੇਖੋ, ਉਹਨਾਂ ਦੇ ਨਾਲ ਵਾਬਸਤਾ ਰਹੇ ਨੇ, ਮਤਲਬ ਉਹਨਾਂ ਦੇ ਉਮੀਦ ਕਰਦੇ ਆ, ਅਗਲਾ ਕਹਿੰਦਾ ਵੀ ਉਹਨਾਂ ਦੇ ਨਾਲ ਜੁੜੇ ਰਹੇ ਨੇ ਤੇ ਜ਼ਰੂਰ ਉਹਨਾਂ ਨੂੰ, ਹਾਲਾਂਕਿ ਉਹਨਾਂ ਦੇ ਬੋਲਣ ਜਾਂ ਨਾ ਬੋਲਣ ਨਾਲ ਮਾਲੀ ਨੂੰ ਕੋਈ ਫਰਕ ਨਹੀਂ ਪੈਣਾ, ਪਰ ਲੋਕ ਇਹ ਮੰਗ ਕਰਦੇ ਨੇ, ਚੈਨਲਾਂ ਤੇ ਗੱਲ ਹੋ ਰਹੀ ਹੈ ਕਿ ਯਾਰ ਸਿੱਧੂ, ਇਹਦੇ 'ਚ ਸਿੱਧੂ ਦਾ ਘਟਾਓ ਹੈ, ਹੈ ਨਾ?
ਹਾਂਜੀ ਹਾਂਜੀ ਨਹੀਂ, ਸਾਨੂੰ ਵੀ ਟਿਵਾਣਾ ਜੀ ਫੀਲ ਹੁੰਦਾ ਵੀ ਚਲੋ ਠੀਕ ਹੈ, ਵਧੀਆ ਇਨਸਾਨ ਦੇ ਤੌਰ ਤੇ ਆਪਾਂ ਚਲੋ ਜਾਣਦੇ ਹਾਂ ਵੀ ਚਲੋ ਠੀਕ ਹੈ ਜੋ ਵੀ ਹੈਗਾ, ਪਰ ਉਹ ਐ ਹੈ ਨਾ ਵੀ ਹੁਣ ਦੇਖੋ ਟਿਵਾਣਾ ਜੀ, ਜਿਹੜੇ ਬੰਦੇ ਦੀ ਕੋਈ ਉਹ ਨਹੀਂ ਹੈਗੀ, ਉਹ ਵੀ ਦੇਖ ਲਓ, ਉਹ ਕਹੀ ਆਉਂਦਾ ਵੀ ਇਹ ਸਿੱਧੂ ਦੀ ਤਾਂ ਔਕਾਤ ਐਂ ਹੀ ਹੈ ਜੀ, ਫਲਾਣਾ ਢਮਕਾਣਾ, ਉਹ ਚੈਨਲਾਂ ਤੇ ਫਿਰ ਉਹ ਸੱਚੇ ਬੋਲਦੇ ਨੇ ਜੀ, ਜਦੋਂ ਇਹ ਨਹੀਂ ਬੋਲਦਾ ਹੈਗਾ।
ਹਾਂ। ਹੂੰ ਹੂੰ ਹੂੰ।
ਪਰ ਉਹਨਾਂ ਦੇ ਚਲੋ
ਅਸਲ ਉਹ ਥੋੜ੍ਹਾ ਜਿਹਾ ਭਾਵੁਕ ਜਿਹਾ ਹੈ, ਉਹ ਮੂਡ ਚ ਆਏ ਦੀ ਗੱਲ ਆ, ਜਦੋਂ ਆ ਗਿਆ ਤਾਂ ਖਿਲਾਰਾ ਪਾ ਦੇਣਾ, ਨਹੀਂ ਤਾਂ ਚੁੱਪ ਹੈ ਚੁੱਪ। ਸ਼ਾਇਦ ਉਹਨਾਂ ਦੀ ਮਾਨਸਿਕ ਅਵਸਥਾ ਜਾਂ ਉਹਨਾਂ ਦਾ ਮੂਡ ਇੱਦਾਂ ਦਾ ਹੈ।
ਆ
ਬਾਕੀ ਉਹਨਾਂ ਦੀ ਵਾਈਫ ਹੈ, ਉਹਨਾਂ ਦੀ ਵੀ ਡਿਸਟਰਬੈਂਸ ਚੱਲਦੀ ਹੈ, ਕਈ ਕਾਰਨ ਬਣ ਜਾਂਦੇ ਨੇ ਜੀ।
ਸੁਭਾਅ ਹੋ ਜਾਂਦਾ ਆ। ਵੈਸੇ ਤਾਂ ਉਹਨਾਂ ਦੇ ਬ੍ਰਦਰ ਨੇ ਤਾਂ ਕਿਹਾ ਵੀ ਸਾਡੇ ਨਾਲ ਗੱਲ ਹੋਈ ਆ ਸਿੱਧੂ ਦੀ, ਵੀ ਉਹਨਾਂ ਕਿਹਾ ਵੀ ਤੁਹਾਡੇ ਨਾਲ ਖੜੇ ਆ, ਪਰ ਚਲੋ ਇੱਕ ਪੋਸਟ ਪਾ ਦਿੰਦੇ ਤਾਂ ਕੋਈ ਚੰਗ ਮਾੜੀ ਗੱਲ ਵੀ ਨਹੀਂ ਸੀ ਹੈਗੀ।
ਹੂੰ ਹੂੰ ਹੂੰ।
ਤੇ ਭਾਵੇਂ ਨਾ ਵੀ ਜਾਣਦੇ ਹੋਣ, ਚਲੋ ਮਾਲੀ ਸਾਹਿਬ ਤਾਂ ਸਮਰਥਕ ਉਹ ਜਾਣਦੇ ਨੇ, ਨਾ ਵੀ ਹੋਏ ਭਾਵੇਂ ਕੋਈ ਵੀ ਕਿਸੇ ਨਾਲ ਧੱਕਾ ਹੁੰਦਾ, ਬੋਲਣ ਦਾ ਹੱਕ ਬਣਦਾ ਜੀ ਉੱਥੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਪਰ ਮੈਂ ਤਾਂ ਇਹ ਗੱਲ ਕਹਿਣਾ ਟਿਵਾਣਾ ਜੀ ਵੀ ਜਿਵੇਂ ਹੁਣ ਗੱਲ ਕਰਦੇ ਪਏ ਸੀ ਵੀ ਕੋਈ ਆਫੈਂਸ ਉਹਨਾਂ ਤੇ ਬਣਦਾ ਨਹੀਂ ਹੈਗਾ ਉਦਾਂ ਦਾ, ਜਿਵੇਂ ਹੁਣ ਉੱਦਾਂ ਆਪਾਂ ਇੱਕ ਪੋਸਟ ਦਾ ਜ਼ਿਕਰ ਕੀਤਾ ਜਿਹੜਾ ਜਿਹਦੇ ਵਿੱਚ ਰਾਮ ਬਾਰੇ ਲਿਖਿਆ ਹੋਇਆ ਉਹਨਾਂ ਨੇ, ਜਾਂ ਮੈਂ ਸੁਣਦਾ ਸੀ ਇੱਕ ਰਿਤੇਸ਼ ਲੱਖੀ ਨੇ ਜ਼ਿਕਰ ਕੀਤਾ ਵੀ ਉਹਨਾਂ ਨੇ ਕੋਈ ਵੀਡੀਓ ਦੇ ਵਿੱਚ ਕਿਹਾ ਵੀ ਵੀ ਉਹ ਸਗੋਂ ਉਹਨਾਂ ਨੇ ਤਾਂ ਲੀਡਰਾਂ ਨੂੰ ਬੋਲਿਆ ਜੀ ਉਹਦੇ ਵਿੱਚ ਵੀ ਇਹ ਹਰਾਮਜ਼ਾਦੇ ਲੋਟੂ ਟੋਲਾ, ਕਹਿੰਦਾ ਵੀ ਆਪਣੇ ਆਪ ਨੂੰ ਇਹ ਰੱਬ ਨਾਲ ਕੰਪੇਅਰ ਕਰਦੇ ਨੇ, ਕਹਿੰਦਾ ਇਹ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਵੀ ਉਹ ਉਹ ਹੁਣ ਉਹਦਾ ਇਹ ਗੱਲ ਕਹਿੰਦੇ ਨੇ ਵੀ ਚਾਹੇ ਅੰਮ੍ਰਿਤਪਾਲ ਹੈ ਚਾਹੇ ਇਹ ਨੇ, ਵੀ ਇਹ ਫਿਰ ਇਹ ਕਹਿ ਦਿੰਦੇ ਨੇ ਵੀ ਹਾਂ ਜੇ ਸਾਡੀ ਆਲੋਚਨਾ ਕੀਤੀ ਹੈ ਵੀ ਤੁਸੀਂ ਰੱਬ ਦੀ ਆਲੋਚਨਾ ਕਰਦੇ ਹੋ, ਆਪਣੇ ਆਪ ਨੂੰ ਉੱਧਰ ਜੋੜ ਦਿੰਦੇ ਨੇ ਇਹ।
ਹੂੰ ਹੂੰ। ਹਾਂ ਬਿਲਕੁਲ ਬਿਲਕੁਲ। ਹੂੰ ਹੂੰ
ਤੇ ਉਹ ਉਹਨਾਂ ਦੀ ਗੱਲ ਜਾਇਜ਼ ਵੀ ਹੈਗੀ ਹੈ, ਪਰ ਜਿਵੇਂ ਹੁਣ ਸੈਣੀ ਸਾਹਿਬ ਵੀ ਚਲੋ ਵਕੀਲ ਹੈਗੇ ਨੇ, ਵੀ ਜਿਵੇਂ ਜੱਜ ਸਾਹਿਬ ਦਾ ਕੀ, ਜਦੋਂ ਉਹਨਾਂ ਨੇ ਇਹ ਗਏ ਨੇ ਉੱਥੇ ਕੋਰਟ ਲੈ ਕੇ, ਉਹਨਾਂ ਦਾ ਵੇਖਣ ਦਾ ਹੱਕ ਨਹੀਂ ਸੀ ਬਣਦਾ ਵੀ ਹਾਂਜੀ ਕਿਹੜੇ ਆਫੈਂਸ ਦੇ ਵਿੱਚ ਲਿਆਏ ਹੋ, ਕਿਹੜੀ ਵੀਡੀਓ ਹੈ, ਕੀ ਕਿਹਾ ਇਹਨਾਂ ਨੇ?
ਹੂੰ।
ਉਹਦਾ ਹਜੇ ਤੱਕ ਕੋਈ ਵੀ ਇਦਾਂ ਦੀ ਚੀਜ਼ ਜਨਤਕ ਹੋਈ ਨਹੀਂ ਵੀ ਜਿੱਥੇ ਇਦਾਂ ਹੋਵੇ ਵੀ ਹਾਂ ਉਹਨਾਂ ਦੀ।
ਨਹੀਂ, ਜੱਜ ਕੋਲ ਤਾਂ ਜੇ ਪਹੁੰਚ ਜੱਜ ਕੋਲ ਪਹੁੰਚਿਆ ਤਾਂ ਹੈ, ਪਰ ਉਹਨਾਂ ਨੂੰ ਆਪਣੇ ਤੌਰ 'ਤੇ ਸ਼ੋਅ ਮੋਟਿਵ ਇੰਨਾ ਸਟੈਪ ਨਹੀਂ ਨਾ ਚੁੱਕਦੇ। ਉਹ ਕਹਿੰਦੇ ਜਾਂਚ ਦਾ ਵਿਸ਼ਾ ਹੈ, ਜੁਡੀਸ਼ੀਅਲ ਰਿਮਾਂਡ 'ਤੇ ਭੇਜ ਦਿੱਤਾ, ਹੈ ਨਾ। ਜੱਜ ਕੋਲ ਇੰਨਾ ਹਾਂ ਨਹੀਂ, ਇੰਨਾ ਨਹੀਂ ਨਾ ਵੇਖਦੇ ਉਹ, ਪਰਸਨਲੀ ਇੰਨਾ ਡੀਪ ਨਹੀਂ ਜਾਂਦੇ।
ਨਹੀਂ ਜਦੋਂ ਜਦੋਂ
ਜੇ ਵਿਰੋਧੀ ਧਿਰ ਮੰਗ ਕਰਦੀ ਹੈ ਉਸਨੂੰ ਤੇ ਜ਼ਰੂਰ ਇੰਨਾ ਕਿੱਥੇ, ਮਤਲਬ ਆਪਾਂ ਉਹਦਾ ਜੇ ਘੁੱਗੀ ਮਾਰ ਕੇ ਪਰਾਂ ਕਰਦੇ, ਚੱਲ ਚੌਦਾਂ ਦਿਨ, ਚੱਲ ਦਸ ਦਿਨ ਅੰਦਰ, ਹੈ ਨਾ।
ਨਹੀਂ ਟੋ ਹਾਂਜੀ
ਉਹ ਤਾਂ ਅੱਗੇ ਜਦੋਂ ਆਰਗੂ ਹੋਏਗੀ ਉਦੋਂ ਵੇਖਿਆ ਜਾਏਗਾ ਕਿ ਆਫੈਂਸ ਬਣਦਾ ਜਾਂ ਨਹੀਂ ਬਣਦਾ।
ਨਹੀਂ ਵੀ ਇਹ ਤਾਂ ਨਹੀਂ ਟਿਵਾਣਾ ਜੀ, ਉਹ ਤਾਂ ਗੱਲ ਠੀਕ ਹੈ, ਪਰ ਜੇ ਕਿਹੜੇ ਆਫੈਂਸ 'ਚ ਲਿਆਏ ਨੇ ਵੀ ਹਾਂ ਵੀ ਇਹ ਤਾਂ ਉਹੀ ਗੱਲ ਆ, ਕੋਈ ਏਡਾ ਵੱਡਾ ਨਹੀਂ ਸੀ ਵੀਡੀਓ, ਪਰ ਜਿੰਨੇ ਦਿਨ ਅਗਲੇ ਦੇ ਅੰਦਰ ਲੱਗਦੇ ਨੇ, ਕੀ ਉਹਨੂੰ ਵਾਪਸ ਮਿਲ ਜਾਂਦੇ ਨੇ ਜੀ ਜਿਹੜੀ ਉਹਦੀ ਮੰਨ ਲਓ ਹਾਨੀ ਹੁੰਦੀ ਹੈ ਲੋਕਾਂ ਦੇ ਵਿੱਚ?
ਨਹੀਂ ਨਹੀਂ, ਉਹ ਟੌਰਚਰ ਬਿਲਕੁਲ। ਆਪਾਂ ਦੋ ਦਿਨ ਬਾਈ ਜੀ ਕਿਤੇ ਅਨਵਾਂਟਡ ਬੰਦੇ ਨਾਲ ਰਹਿਣਾ ਪੈ ਜੇ, ਆਪਾਂ ਦੁਖੀ ਹੋ ਜਾਂਦੇ ਹਾਂ, ਆਪਾਂ ਦੂਏ ਤੋਂ ਆਪਣੇ ਘਰ ਨੂੰ ਭੱਜਦੇ ਹਾਂ, ਆਪਣੇ ਆਲ੍ਹਣੇ ਨੂੰ ਭੱਜਦੇ ਹਾਂ। ਇਸ ਤਰ੍ਹਾਂ ਮਤਲਬ ਜੇਲ੍ਹ 'ਚ ਰਹਿਣਾ ਅਤੇ ਫਿਰ ਇਸ ਤਰ੍ਹਾਂ ਦੀ ਜਲਾਲਤ, ਜਿਸ ਤਰ੍ਹਾਂ ਉਹਨਾਂ ਨੂੰ ਘਰੋਂ ਆਪਣੀ ਨਿੱਜੀ ਲਾਈਫ ਹੰਢਾਉਂਦਿਆਂ ਬੈਠਿਆਂ ਉਹਨਾਂ ਨੂੰ ਉੱਥੋਂ ਲਿਆਂਦਾ ਗਿਆ, ਹੈ ਨਾ।
ਹਾਂਜੀ ਹਾਂਜੀ
ਸੋ ਹਾਲਾਂਕਿ ਉਹਨਾਂ ਦੇ ਵੱਡੇ ਭਰਾ ਵੀ ਬੈਠੇ ਸੀ, ਛੋਟੇ ਭਰਾ ਰਣਜੀਤ ਵੀ ਸੀ, ਆਪਣੀ ਫੈਮਿਲੀ 'ਚ ਬੈਠੇ ਸੀ, ਨਾਲ ਸਰਪੰਚ ਵੀ ਸੀ ਪਿੰਡ ਦਾ।
ਹਾਂਜੀ
ਉਹ ਆਪਣੇ ਘਰੇ ਬੈਠੇ ਸੀਗੇ ਅਤੇ ਇਹਨਾਂ ਨੇ ਦਰਵਾਜ਼ਾ ਖੜਕਾਇਆ, ਸਿਵਲ ਕੱਪੜਿਆਂ 'ਚ ਉਹਨਾਂ ਨੇ ਬੁਲਾ ਕੇ ਸਤਿਕਾਰ ਨਾਲ ਉਹਨਾਂ ਨੂੰ ਬਿਠਾਇਆ, ਹੈ ਨਾ।
ਹਾਂਜੀ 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 ਹਾਂਜੀ
ਅਤੇ ਜਿਸ ਕਰਕੇ ਗਲਤ ਹੈ, ਉਹ ਸਰਕਾਰ ਦਬਾਅ ਪਾ ਰਹੀ ਹੈ ਅਸਲ ਦੇ ਵਿੱਚ।
ਬਾ
ਇਹ ਅਗਲਾ ਕਹਿੰਦਾ ਜੇ ਯਾਰ ਮਾਲਵਿੰਦਰ ਸਿੰਘ ਮਾਲੀ ਹੋਰਾਂ ਨੂੰ ਘੇਰ ਲਿਆ, ਆਪਾਂ ਕਿਹਦੇ ਵਿਚਾਰੇ। ਕਈ ਬੰਦੇ ਮਾਤੜ ਊਂ ਹੀ ਡਰ ਜਾਂਦੇ ਆ, ਚੁੱਪ ਕਰੋ ਯਾਰ ਆਪਾਂ ਕੀ ਲੈਣਾ।
ਹਾਂ ਹਾਂ
ਜਾਂ ਜਿਨ੍ਹਾਂ 'ਚ ਆਪਣੀਆਂ ਕਮੀਆਂ ਹੁੰਦੀਆਂ ਨੇ ਉਹਨਾਂ ਨੂੰ ਡਰ ਲੱਗਣ ਲੱਗ ਜਾਂਦਾ ਕਿ ਯਾਰ ਇਸ ਕੇਸ 'ਚ ਨਾ ਮੈਨੂੰ ਭਗਵੰਤ ਮਾਨ ਫਸਾ ਲੇ।
ਬਾਕੀ ਨਹੀਂ ਬਾਕੀ ਟਿਵਾਣਾ ਜੀ, ਚਲੋ ਇਹ ਤਾਂ ਹੁਣ ਹੋ ਗਿਆ ਵੀ ਬੋਲਣਾ ਚਾਹੀਦਾ, ਹਾਂ ਦਾ ਨਾਰਾ ਮਾਰਨਾ।
ਨਹੀਂ, ਫਰਕ ਪੈਂਦਾ ਹੈ ਜਦੋਂ, ਕਿਉਂਕਿ ਦੇਖੋ ਜਦੋਂ ਇੱਕ ਵਿਅਕਤੀ ਨੂੰ ਇਸ ਤਰ੍ਹਾਂ ਦੀ ਗਾਜ ਪੈਂਦੀ ਹੈ ਨਾ। ਹੁਣ ਜਦੋਂ ਮੈਂ ਉਹਦੇ ਗਿਆ ਸੀ, ਭਾਨ ਸਿੰਘ ਗਰੇਵਾਲ ਕਹਿੰਦੇ ਟਿਵਾਣਾ ਜੀ ਤੁਸੀਂ ਨਾ ਜਾਇਓ, ਆਪਾਂ ਨਾ ਕੱਲ੍ਹ ਨੂੰ ਕਿਤੇ ਰੇਡੀਓ ਨਾ ਬੰਦ ਹੋ ਜੇ।
ਹਾਂਜੀ
ਹਾਲਾਂਕਿ ਚਲੋ ਐਂ ਵੀ ਇੱਥੇ ਧਰਨਾ ਰੱਖ ਲਿਆ ਸੀ, ਕੁਛ ਮੈਨੂੰ ਹੋਰ ਇੱਕ ਸ਼ਡਿਊਲ ਨਿਕਲਿਆ, ਇਸ ਕਰਕੇ ਮੈਂ ਚੰਡੀਗੜ੍ਹ ਨਹੀਂ ਜਾ ਸਕਿਆ, ਕਿਉਂਕਿ ਉਰੇ ਚਲੋ ਰੱਖਿਆ ਸੀਗਾ, ਜ਼ਰੂਰ ਉਹਦੇ 'ਚ ਸ਼ਾਮਲ ਹੋਵਾਂਗੇ।
ਹਾਂਜੀ
ਪਰ ਗੱਲ ਇਹ ਹੈ ਨਾ ਕਿ ਬਹੁਤੇ ਮੀਡੀਏ ਵਾਲੇ ਵੀ ਜਿਨ੍ਹਾਂ 'ਤੇ ਮਾਲੀ ਸਾਹਿਬ ਆਉਂਦੇ ਸੀ ਅਤੇ ਜਿਨ੍ਹਾਂ 'ਤੇ ਮਾਲੀ ਸਾਹਿਬ ਦੀਆਂ ਗੱਲਾਂ ਦੀ ਬਦੌਲਤ ਡਾਲਰ ਵੀ ਆਉਂਦੇ ਸੀ, ਜਿਨ੍ਹਾਂ ਨੂੰ YouTube 'ਤੇ ਬਹੁਤ ਜਾਂਦੇ ਆ ਲੱਖਾਂ 'ਚ, ਉਹ ਵੀ ਦੜ ਵੱਟ ਗਏ ਨੇ, ਹੈ ਨਾ।
ਹਾਂਜੀ ਹਾਂਜੀ ਸਹੀ ਗੱਲ।
ਉਹਨਾਂ ਨੇ ਆਪਣੀਆਂ ਜਿਹੜੀਆਂ ਫੇਸਬੁੱਕ 'ਤੇ ਵੀ ਨਹੀਂ ਲਿਖਿਆ ਕਿਸੇ ਨੇ, ਆਪਣੇ ਪ੍ਰੋਗਰਾਮ ਨਹੀਂ ਵਿਸ਼ੇਸ਼ ਤੌਰ 'ਤੇ ਕੀਤੇ, ਬਸ ਇੱਕ ਬੁੱਤਾ ਜਿਹਾ ਸਾਰਦਾ, ਕਈ ਤਾਂ ਬੋਲੇ ਹੀ ਨਹੀਂ ਵੀ ਯਾਰ ਸਰਕਾਰ ਨੇ ਉਹਨੂੰ ਫੜਿਆ, ਜੇ ਮੈਂ ਪ੍ਰੋਗਰਾਮ ਕੀਤਾ ਤਾਂ ਮੇਰਾ ਨਾ ਕਿਤੇ ਚੈਨਲ ਬੰਦ ਕਰਾ ਦੇਵੇ ਭਗਵੰਤ ਮਾਨ।
ਅੱਛਾ ਹਾਂਜੀ ਹਾਂਜੀ
ਦੜ ਵੱਟ ਗਏ ਹੈਗੇ। ਜਦੋਂ ਭੀੜ ਪੈਂਦੀ ਹੈ ਨਾ ਉਦੋਂ ਪਤਾ ਲੱਗਦਾ ਕਿਹੜਾ ਖੜਦਾ ਕਿਹੜਾ ਨਹੀਂ ਖੜਦਾ, ਹੈ ਨਾ ਜੀ।
ਸਹੀ ਹਾਂਜੀ।
ਇੱਦਾਂ ਹੀ।
ਬਾਕੀ ਆ ਟਿਵਾਣਾ ਜੀ, ਚਲੋ ਆ ਬਿਜਲੀ ਫ੍ਰੀ ਦੀ ਗੱਲ ਕਰਦੇ ਸੀ ਔਜਲਾ ਸਾਹਿਬ ਵੀ, ਆ ਲੀਡਰਾਂ ਦੀ ਤੁਸੀਂ ਵੀ ਰਿਪੋਰਟ ਪੜ੍ਹੀ ਹੈ, ਪਰ ਚਲੋ ਇਹ ਵੇਖੋ ਟਿਵਾਣਾ ਜੀ, ਬਾਦਲ ਸਾਹਿਬ ਵੀ ਕਹਿੰਦੇ ਹੁੰਦੇ ਸੀ ਵੀ ਰਾਜ ਨਹੀਂ ਸੇਵਾ, ਸਾਰੇ ਹੀ ਕਹਿੰਦੇ ਨੇ ਵੀ ਅਸੀਂ ਸੇਵਾ ਕਰਦੇ ਹਾਂ ਲੋਕਾਂ ਦੀ, ਫਿਰ ਇਹ ਤਾਂ ਕੋਈ ਵੱਡੀ ਗੱਲ ਨਹੀਂ।
ਹੂੰ
ਬਿਜਲੀ ਇੰਨਾ ਕੁ ਤਾਂ ਹੁਣ ਉਹ ਆਪਣੇ ਕੰਮਕਾਰ ਛੱਡ ਕੇ ਦੇਖੋ ਲੋਕਾਂ ਦੀ ਸੇਵਾ 'ਚ ਲੱਗੇ ਨੇ, ਤੇ ਇੰਨਾ ਕੁ ਤਾਂ ਹੱਕ ਬਣਦਾ ਵੀ ਲੋਕ ਵੀ ਉਹਨਾਂ ਦਾ ਖਿਆਲ ਰੱਖਣ ਘਰ ਬਾਰ ਦਾ ਥੋੜਾ ਬਹੁਤਾ ਤਾਂ।
ਹੂੰ Thank you, ਮਿਹਰਬਾਨੀ।
ਇਹ ਤਾਂ ਕੋਈ ਵੱਡੀ ਗੱਲ ਨਹੀਂ।
ਨਹੀਂ ਵੈਸੇ ਚਾਹੀਦਾ ਤਾਂ ਹੈ, ਐਡੇ ਐਡੇ ਫਾਰਮ ਨੇ, ਐਡੇ ਐਡੇ ਘਰ ਘਾਟ ਨੇ, ਕੋਠੀਆਂ ਨੇ, ਦਿਖਾਉਂਦੇ ਆ ਲੋਕੀ, ਪਰ ਇਹਨਾਂ 'ਚੋਂ ਕਿਸੇ ਦਾ ਵੀ ਨਾਂ ਨਹੀਂ ਆਇਆ।
ਧੰਨਵਾਦ ਜੀ, ਮਿਹਰਬਾਨੀ। ਸਹੀ ਗੱਲ ਹੈ ਜੀ, ਧੰਨਵਾਦ ਜੀ।
Thank you, thank you. ਉਹ ਜਿਵੇਂ ਕਹਿੰਦੇ ਆ ਨਾ ਕਿ ਵੱਡੀ ਮੁਰਗੀ ਆਂਡਾ ਬਹੁਤ ਛੋਟਾ ਦਿੰਦੀ ਹੈ, ਸੋ ਆਪਣਾ ਆਪ ਹੀ ਭਰੀ ਜਾਂਦੀ ਹੈ, ਹੈ ਨਾ। ਸੋ ਇਸ ਕਰਕੇ ਇਹਨਾਂ ਵੱਡਾ ਬਿਜਲੀ ਦਾ ਬਿੱਲ ਭਰਨ ਵਾਲਿਆਂ ਦੇ ਵਿੱਚ ਕੋਈ ਵੀ ਪੰਜਾਬ ਦਾ ਵੱਡਾ ਨੇਤਾ ਨਹੀਂ ਹੈ। ਖੈਰ ਲਓ ਦੋਸਤੋ, ਇਸੀ ਗੱਲਬਾਤ ਮਾਲਵਿੰਦਰ ਸਿੰਘ ਮਾਲੀ ਦੀ ਰਿਹਾਈ ਨੂੰ ਲੈ ਕੇ ਅੱਜ ਇਹ ਜਿਹੜਾ ਸਾਰੀ ਗੱਲਬਾਤ ਹੋਈ ਹੈ, ਜ਼ਰੂਰ ਕੋਸ਼ਿਸ਼ ਕਰਾਂਗੇ ਉੱਥੋਂ ਅਗਰ ਕੋਈ ਵੀਡੀਓ ਵਗੈਰਾ ਜਾਂ ਕੋਈ ਅਪਡੇਟ ਬਣਾ ਤੁਹਾਡੇ ਤੱਕ ਪਹੁੰਚਾਵਾਂਗੇ, ਕੋਸ਼ਿਸ਼ ਕਰਾਂਗੇ। ਪਟਿਆਲਾ ਦੇ ਵਿੱਚ ਅੱਜ ਡੀ ਸੀ ਆਫਿਸ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ, ਜਮਹੂਰੀ ਅਧਿਕਾਰ ਸਭਾ, ਉਗਰਾਹਾਂ ਗਰੁੱਪ ਜਾਂ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ, ਹਮ ਖਿਆਲ ਪੱਤਰਕਾਰਾਂ ਵੱਲੋਂ ਇੱਕ ਸਮੂਹਕ ਇਕੱਠ ਕੀਤਾ ਜਾ ਰਿਹਾ, ਜਿਸ ਦੌਰਾਨ ਉਸ ਦਾ ਜ਼ਰੂਰ ਵੀਡੀਓ ਬਣਾ ਕੇ ਅੱਜ ਅਪਲੋਡ ਕਰਾਂਗੇ। ਤੇ ਇਹਨਾਂ ਵੀਡੀਓ ਦੇ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਤੁਸੀਂ ਹਾਸਲ ਕਰ ਸਕਦੇ ਹੋ ਗਰੁੱਪ ਦੇ ਵਿੱਚ, ਤੇ ਇਸੇ ਹੀ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ 'ਤੇ ਤੁਸੀਂ ਕਾਲ ਕਰ ਸਕਦੇ ਹੋ।